ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ।
ਅੱਜ ਕੱਪੜੇ ਕੁੱਪੜੇ ਤੂੰ ਫੇਰ ਸਿਉਣ ਲੱਗ ਗਈ?
ਮੈਂ ਜੀ ਟੇਲਰ ਪਣਾ ਕੰਮ ਦਾ ਕਰਨ ਲੱਗ ਗਈ। ਮੈਂ ਆਪਣੀ ਜਠਾਣੀ ਦੇ ਸੂਟ ਸਟਿਚਿੰਗ ਕਰਨ ਲੱਗ ਗਈ।
ਅੱਛਾ ਚਲ ਠੀਕ ਹੈ, ਵੈਰੀ ਗੁੱਡ, ਇਹ ਬਹੁਤ ਵਧੀਆ। ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਸਾਰਿਆਂ ਨੂੰ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ।
ਹਾਂਜੀ,
ਇਹ ਗੱਲ ਹੋ ਗਈ ਜੀ ਇੱਦਾਂ ਬਈ ਜੈਸਮੀਨ ਕੱਪੜੇ ਵੇਚਣ ਲੱਗ ਗਈ, ਇਹ ਸਿਉਣ ਲੱਗ ਗਈ, ਵੀ ਇਹ ਪਤਾ ਨਹੀਂ ਇਹਨਾਂ ਨੇ ਬਿਜ਼ਨਸ ਸਾਰਾ ਸਾਰਾ ਸਾਰੇ ਦਾ ਸਾਰਾ ਬਿਜ਼ਨਸ ਇਹਨਾਂ ਨੇ ਮੈਨੂੰ ਲੱਗਦਾ ਉਹ ਕਰ ਲੈਣਾ ਹੈ, ਹੈ ਕਰ ਲੈਣਾ ਇਹਨਾਂ ਨੇ।
ਬਸ ਜੀ ਫਿਰ ਲਓ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਵਾਕਈ ਮੈਂ ਤਾਂ ਖਾਣ ਜੋਗੀ ਹਾਂ।
ਖਾਣ ਜੋਗੇ ਨਹੀਂ, ਖਾਣ ਦਾ ਵੀ ਰਾਜ ਦੇਖੋ।
ਇਹ ਚੀਜ਼ੇ ਖਾਣੇ ਵਾਲੀ ਹੈ। ਸਤਿ ਸ੍ਰੀ ਅਕਾਲ ਜੀ। ਖਾਣ ਜੋਗੇ ਨਹੀਂ ਕਹਿਣਾ ਮੈਂ, ਚੀਜ਼ੇ ਖਾਣ ਵਾਲੀ ਬਣਾਈ ਭੈਣ ਨੇ ਬਹੁਤ ਤੇ
ਇਹ ਤਾਂ ਮੈਨੂੰ ਸੁਪਨੇ 'ਚ ਦਿਖੀ ਗਈ ਰਾਤ।
ਹੈਂ?
ਹੋਰ ਮੈਂ ਕਿਹਾ ਵੀ ਹਾਏ, ਵੀ ਭੈਣ ਆਪਾਂ ਨੂੰ ਹੁਣ ਇਹ ਲੈ ਕੇ ਆਇਆ ਨਾ ਭੈਣ ਨੇ ਆਪਣੇ ਲਈ, ਇਹ ਆਪਣੇ ਲਈ ਲੱਭ ਕੇ ਵੀ ਇਹ ਚੀਜ਼ ਸੈਂਡਵਿਚ ਜਿਹੜੀ ਮਸ਼ੀਨ ਆ,
ਕਿਉਂ? ਕਿਆ ਹੈਂ?
ਟੋਸਟ ਟੋ ਟੋਸਟ ਮਸ਼ੀਨ ਆ, ਟੋਸਟ ਮਸ਼ੀਨ।
ਮੈਨੂੰ ਕਹਿਣਾ ਨਹੀਂ ਆਉਂਦਾ।
ਹਾਂ, ਮੇਰੀ ਫੀਲਿੰਗ ਸਮਝੋਗਾ ਬਸ।
ਹਾਂ, ਟੋਸਟ
Toast machine.
ਤੁਸੀਂ ਖਾਣ ਦੀ ਫੀਲਿੰਗ ਆ ਵੀ ਬਹੁਤ ਮੂੰਹ ਤੇ ਮੇਰਾ ਸਾਰੀ ਰਾਤ ਕੱਲ ਸੈਂਡਵਿਚ ਬਣੂਗਾ ਘਰ ਦਾ, ਕੱਲ ਮੈਂ ਖਾਊਂਗੀ।
ਕੱਲ ਸਵੇਰ ਹੋਊਗੀ। ਹੈਂ
ਉਹ ਮੈਂ ਵੀ ਹੋ ਗਈ ਆ ਵਾ ਰਾਤ ਨੂੰ ਨਾ ਪਈ ਇਹ ਕੰਬਲ ਨੂੰ ਪਿਆ ਕਰਦੇ ਕਰ ਗਿਆ, ਮੈਂ ਕੀ ਕਰੀ ਜਾਂਦੀ ਹੈ
ਹੈਂ
ਓਏ ਇੰਨਾ ਸੁੱਖ ਤੁਹਾਡੀ ਬਾਂਹ ਨਹੀਂ ਮਿਲੀ, ਇੰਨਾ ਸੁੱਖ ਤੁਹਾਡੀ ਬਾਂਹ ਨਹੀਂ ਮਿਲੀ।
ਸੁੱਤੀ ਪਈ
ਭੈਣੇ ਬੈਠ
ਮੈਂ ਲੈ ਕੇ ਹਲੇ ਬਣਾ ਕੇ ਹੋਰ।
ਤੇ ਬਹੁਤ ਵਧੀਆ ਸੈਂਡਵਿਚ ਬਣੇ ਜੀ, ਗਰਮ ਗਰਮ ਖਾਣ ਦਾ ਜਿਹੜਾ ਆਨੰਦ ਹੈ ਨਾ, ਉਹ ਬਹੁਤ ਵਧੀਆ।
ਭੈਣ
ਮੈਨੂੰ ਤਾਂ ਇਹ ਪਤਾ ਹੀ ਨਹੀਂ ਤਾਂ ਵੀ ਤੁਸੀਂ ਮਸ਼ੀਨ ਮਸ਼ੂਨ ਲੈ ਕੇ ਆਏ।
ਭੈਣ ਨੇ ਤੁਹਾਡੇ ਲਈ ਇਹ ਬਰਥਡੇ ਗਿਫਟ ਲਿਆ।
ਆਹ ਲੈ ਹੁਣ ਪਤਾ ਲੱਗਾ,
ਆਹਾ
ਕਹਿੰਦੀ ਮੇਰਾ ਭਾਈ ਤਲੀ ਹੋਈ ਚੀਜ਼ ਨਾ ਖਾਵੇ,
ਹੁਣ ਲੱਗਿਆ ਪਤਾ।
ਹਾਂ ਹਾਂ,
ਉਹਨੂੰ ਚੱਕਰ ਆਉਂਦੇ ਆ, ਵੀ ਇਹ ਨਾ ਤੁਹਾਨੂੰ ਘੀ ਲੱਗਣਾ ਨਾ ਬਟਰ ਨਾ ਕੁਝ ਵੀ, ਬਸ ਸਿੱਧੇ ਐਂ ਹੀ ਰੱਖ ਦੋ, ਬਣ ਕੇ ਨਿਕਲੇ ਹੋਣੇ ਆ।
ਆ ਵੀ ਤਾਂ ਆ ਵੀ ਤਾਂ ਦੇਖ, ਵਿੱਚ ਆਈਟਮਾਂ ਜਿਹੜੀਆਂ ਪਾਈਆਂ ਸਾਰੀਆਂ ਵੈਜੀਟੇਬਲ ਆ,
ਹਾਂ
ਘਰ ਦੀ ਮਲਾਈ,
ਘਰ ਦੀ ਮਲਾਈ। ਚੱਲ ਉਹ ਤਾਂ ਚੱਲ ਉਹ ਵੀ ਥੋੜੀ ਜਿਹੀ ਹੈਵੀ ਹੋ ਗਈ, ਜਿਹੜੀ ਜਿਹੜੇ ਆ ਵਿੱਚ ਲਸਣ ਉਹ ਪਿਆ ਵਾ ਤੇਰਾ, ਖੀਰੇ ਹੋ ਗਏ, ਟਮਾਟਰ ਹੋ ਗਏ, ਪਿਆਜ਼ ਹੋ ਗਿਆ,
ਹੂੰ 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 ਹਾਂ।
ਅਦਰਕ ਹੋ ਗਿਆ, ਹਰੀ ਚਿੱਲੀ ਹੋ ਗਈ।
ਅੱਛਾ ਖੀਰਾ ਵੀ ਪਾਇਆ।
ਨਹੀਂ
ਚਲੋ ਭੈਣ ਵੀ ਅੰਦਰ ਤੇ ਦੱਸੀ ਜਾਂਦੀ ਵੀ ਕਿਹੜੇ ਕਿਹੜੀ ਆਈਟਮਾਂ ਪਾਈਆਂ, ਵੀ ਤੁਸੀਂ ਸ਼ਾਇਦ ਘੱਟ ਦਾਤਾ।
ਹਾਂ,
ਨਹੀਂ, ਵੈਸੇ ਬਹੁਤ ਵਧੀਆ ਚੀਜ਼ ਦੇ ਕੇ ਦਿੱਤੀ ਜਿਹੜੀ ਭੈਣ ਨੇ ਤੁਹਾਡੇ ਬਰਥਡੇ ਗਿਫਟ।
ਚਲੋ ਜੀ, ਕਿਆ ਲੈ ਕੇ ਦਿੱਤਾ ਹੈ ਭੈਣ ਨੇ ਗਿਫਟ, ਕਿਵੇਂ ਰੋਪੜ ਗਏ, ਕਿਹੜੀ ਦੁਕਾਨ ਦੇ ਵਿੱਚ ਤੇ ਲੱਤਾ, ਕਿਆ ਉੱਥੇ ਬਾਰਗੇਨਿੰਗ ਹੋਈ ਹੈ,
ਹੂੰ
ਉਹ ਤੁਸੀਂ ਨਾ ਵੀਡੀਓ 'ਚ ਹੁਣ ਤੁਹਾਨੂੰ ਪਤਾ ਲੱਗਣਾ,
ਪਤਾ ਲੱਗ ਜਾਣਾ। ਐਂਡ ਤੱਕ ਵੀਡੀਓ ਦੇ ਨਾਲ ਬਣੇ ਰਹੋ।
ਪਰ ਸਾਨੂੰ ਜਿਹੜਾ ਨਾ ਖਾ ਕੇ ਹੁਣ ਆਨੰਦ ਆਉਂਦਾ ਵੀ ਭੈਣ।
ਉਹ ਅਸੀਂ ਆਨੰਦ ਲਈਏ, ਤੁਸੀਂ ਵੀਡੀਓ ਦੇਖੋ।
ਹਾਂ, ਤੇ ਅਸੀਂ ਵੀ ਭੈਣ ਦੇ ਨਾ ਜੇ ਪੈਰ ਵੀ ਧੋ ਦੂੰਗੇ ਉਹ ਵੀ ਘੱਟ ਆ, ਵੀ ਇੰਨੀ ਵਧੀਆ ਚੀਜ਼ ਆ ਜਿਹੜੀ ਸਾਡੀ
ਹਾਂ ਠੀਕ
ਪੈਰ ਨੂੰ ਪੈਰ ਨੂੰ ਤੋੜੇ, ਭੈਣ ਨੂੰ ਨਲਾ ਦੋ, ਉਹ ਵਿਚਾਰੀ ਪੰਜ ਵਜੇ ਉੱਠ ਕੇ ਨਹਾ ਲਈ ਤੇ ਫੇਰ ਨਲਾ ਦੋ ਉਹਨੂੰ।
ਸਿਹਤ ਲਈ ਆ। ਨਹੀਂ, ਉਹ ਗੱਲ ਆ ਵੀ ਆਪਣੀ ਸਿਹਤ ਲਈ ਵੀ ਠੀਕ ਆ ਇਹ ਚੀਜ਼।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਸਹੀ ਗੱਲ ਆ। ਕਿਹੜਾ ਤਲੀ ਹੋਈ ਆ।
ਜੇ ਆਟੇ ਵਾਲੇ ਬ੍ਰੈਡ ਹੁੰਦੇ, ਜੇ ਬ੍ਰੈਡ ਆਟੇ ਵਾਲੇ ਹੁੰਦੇ,
ਹੁਣ ਤੁਸੀਂ ਤਾਂ ਬਾਹਰ ਹਰੇਕ ਗੱਲ 'ਚ ਬਾਰਗੇਨਿੰਗ ਕਰਨੀ ਆ।
ਚਲ ਹਾਂ ਠੀਕ ਹੈ ਗੱਲ।
ਤੂੰ ਤੂੰ ਬਾਰਗੇਨ ਕਰਕੇ ਫਿਰ ਚੱਲ ਇੱਧਰ ਮੈਂ ਗੱਲ ਕਰਾਂ।
ਓਕੇ ਬਾਏ, ਮਿਲਦੇ ਹਾਂ ਕਿਸੇ ਫਿਰ ਹੁਣ। ਅ, ਚਲੋ ਤੁਹਾਨੂੰ ਅੱਗੇ ਮਿਲਦੇ ਵੀ ਰੋਪੜ ਕੀ ਕੀ ਹੋਇਆ।
ਹਾਂ।
ਫਿਰ ਵੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਹੋ?
ਤੁਸੀਂ ਦੱਸੋ, ਠੀਕ ਹੋ?
Best and best.
ਹਾਂਜੀ।
ਹੂੰ ਕਿਹੜੇ?
ਬਸ ਇੱਕ ਮਿੰਟ ਦੇ ਦਿਓ ਭਾਜੀ।
ਟੋਸਟ ਮਸ਼ੀਨ ਦੇਖਣੀ ਆ ਦੀਦੀ ਨੇ।
ਇੱਕ ਮਿੰਟ ਦੇ ਦਿਓ ਜੀ ਬਸ।
ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ, ਇਹ ਨਹੀਂ ਰੱਜਦੀਆਂ।
ਦੀਦੀ ਨੇ ਲੈਣੀ ਆ, ਦੀਦੀ ਨੇ ਲੈਣੀ ਆ ਜੀ।
ਇਹ ਨਹੀਂ ਬਾਈ ਰੱਜ ਲੁਧਿਆਣਾ ਛੱਡ ਕੇ ਭੈਣ ਇੱਥੇ ਲਾਉਂਗੀ, ਬਹਾਨਾ ਤੁਹਾਨੂੰ ਭੈਣ ਦਾ ਲਾਇਆ
ਨਹੀਂ ਜੀ ਨਹੀਂ।
ਨਹੀਂ ਨਹੀਂ, ਮੈਂ ਆਪਣੇ ਵੀਰੇ ਨੂੰ ਗਿਫਟ ਦੇਣਾ ਚਾਹੁੰਦਾ
ਵਾ। ਆ ਦੇਖ, ਆ ਦੇਖਿਆ ਫਿਰ, ਆ ਦੇ ਲੱਗਿਆ। ਹਾਂ, ਪਿੱਛੇ ਹਟ,
ਫਿਰ ਮੇਰਾ ਜਨਮ ਦਿਨ ਆ,
ਵੀਰੇ ਦਾ।
ਪਿੱਛੇ ਹਟ, ਪਿੱਛੇ ਪਿੱਛੇ ਹਟ, ਪਿੱਛੇ ਪਿੱਛੇ ਹਟ ਜਾ, ਬ- ਮੈਨੂੰ ਗਾਹਾਂ ਜਾਣ ਦੇ ਮੜਾ ਜਾ ਕੇ ਇੱਕ ਵਾਰ।
ਮੇਰਾ ਜਨਮ ਦਿਨ ਵੀਰ ਜੀ ਨੇ ਪਤਾ ਹੀ ਨਹੀਂ ਹੋਣਾ ਸਾਨੂੰ। ਉਹ ਗਾਹਾਂ ਤੋਂ ਹੀ ਮਿਲਣੀ ਆ ਆਪਾਂ ਨੂੰ।
ਇਹ ਗਾਹਾਂ ਤੇ ਮਿਲਣੀ ਹੈ।
ਹਾਂ, ਨੀਚੇ ਜਾ ਕੇ ਦੇਖੋ, ਸਮਾਨ ਹੀ ਸਮਾਨ ਪਿਆ।
ਸਮਾਨ ਤਾਂ ਵਾਧੂ ਪਿਆ, ਤੁਸੀਂ ਨਹੀਂ ਹਟਦੀਆਂ।
ਭੈਣ ਕਹਿੰਦੀ ਇੱਕ ਮੈਂ ਆ ਲੈ ਕੇ ਜਾਣਾ।
ਆ ਦੇਖ ਕਿੰਨਾ ਸੋਹਣਾ ਜੱਗ ਹੈ ਨਾ ਇਹ, ਸੋਨੇ ਸੋਨੇ
ਹੂੰ, ਵੈਸੇ ਨਾ
ਮੈਂ ਡਿਸਕਾਊਂਟ ਕਰਕੇ ਦੁਕਾਨ
ਦੀ ਝਾਲ ਵਾਲਾ ਹੈ।
ਵੈਸੇ ਆ ਚੀਜ਼
ਪੰਜ ਸੌ ਦਾ,
ਹਲੇ ਤਾਂ ਮੈਂ ਪੜਾਇਆ ਨਹੀਂ।
ਰਹੂਗੀ
ਪੰਜ ਸੌ ਦੇ ਜਾਂਦੇ ਅੱਗੇ ਥੋੜੀ ਜਾ ਕੇ ਤੋੜ ਲੱਗ
ਹਿੱਲਦੀ ਜੀ ਮੈਂ ਆਮ ਜਿਹਾ।
ਹੂੰ ਵਾਟਰ ਬੋਤਲ ਸ਼ੁਭਰੀਤ ਵਾਸਤੇ ਲੱਤੀ ਹੋਈ ਦੀ ਬੋਤਲ।
ਉਹ ਧੂਰੀ ਤੋਂ ਲੈ ਕੇ ਗਈ ਸੀ ਮੈਂ, ਕਰਨ ਨੂੰ ਲੈਣੀ ਇੱਕ
ਕਰਨਵੀਰ ਨੂੰ ਲੈਣੀ ਆ।
ਕਰਨ ਨੂੰ ਲੈਣੀ ਆ ਬੋਤਲ।
ਉਹ ਉਹ
ਕਰਨ ਨੂੰ ਲੈਣੀ ਆ।
ਬੜੀ।
ਜਿਹੜੀ
ਉਹ ਤਾਂ ਬਹੁਤ ਬੜੀ ਆ।
ਉਹ ਤਾਂ ਆਪਾਂ ਜਿਵੇਂ ਆਪਾਂ ਬਾਹਰ ਅੰਦਰ ਨੂੰ ਜਾਂਦੇ ਹਾਂ, ਜਦ ਪਾਣੀ ਭਰ ਕੇ ਲੈ ਜਾਂਦੇ ਹਾਂ ਉਹ ਚ।
ਛੋਟੀ ਲੈ ਕੇ ਦੋ ਉਹਨਾਂ ਨੂੰ ਬੈਗ ਚ ਪਾ ਕੇ।
ਕਰਨ ਨੂੰ ਲੈਣੀ ਆ, ਹਾਂ।
ਇੱਕ ਉਹਨੂੰ ਬੈਗ ਲੈਣਾ ਜਲ ਜਾਂਦੇ।
ਬੈਗ ਲੈਣਾ ਉਹਨੂੰ ਹਾਲੇ ਇੱਕ।
ਹਲ ਨਾਲੇ ਕਹਿੰਦੇ ਤੂੰ ਲਿਆਈ ਲੁਧਿਆਣੇ ਦੇ,
ਲੱਤਾ ਹੀ ਨਹੀਂ।
ਨਹੀਂ ਲਿਆਂਦਾ ਨਹੀਂ ਫਿਰ ਉੱਥੇ ਬਹੁਤ ਸੋਹਣਾ
ਕਿੱਥੇ ਲਿਆਂਦਾ?
ਫੇਰ ਤਾਂ ਉਹਨੂੰ ਨਾਲ ਲੈ ਕੇ ਆਉਣਾ ਪੈਣਾ ਵੀ ਦੱਸ ਕਿਹੜੀ ਪਸੰਦ ਕਰ।
ਕਲਰ। ਨਹੀਂ, ਉਹ ਕਲਰ ਅਸੀਂ ਪਸੰਦ ਪਸੰਦ ਕਰ ਲਿਆ, ਬਹੁਤ ਸੋਹਣਾ ਕਲਰ।
ਕਮਾਲ ਹੋ ਗਈ।
ਉਹਨੂੰ ਉਹਨੂੰ ਕਹੂੰਗਾ ਵੀ ਆ ਜਾ ਨਾਲ, ਦੱਸ ਕਿਹੜੀ ਲੈਣੀ ਹੈ ਨਾ।
ਅਸੀਂ ਦੇਖ ਲਿਆ ਬੈਗ ਕਿਹੜਾ ਲੈ ਕੇ ਜਾਣਾ ਉਹਨੂੰ।
ਲੈ ਤੈਂ ਦੇਖ ਲਿਆ, ਪਸੰਦ ਨਹੀਂ ਆਣੇ ਦੀ
ਉਹ ਕਹਿੰਦਾ ਮੇਰੀ
ਉਹ
ਜੇ।
ਮੰਮੀ ਨੂੰ ਜਿਹੜਾ,
ਮੁੰਡੇ ਨੇ ਮਿੰਟ ਚ ਪਸੰਦ ਕਰ ਲੈਣਾ ਸਾਡੇ ਵਾਲਾ ਬੈਗ।
ਮੈਮ ਦੇਖੋ, ਮੈਂ ਇੱਕ ਵਾਰੀ ਬੋਲਦਾ ਤੁਹਾਨੂੰ।
ਵੈਸੇ ਇੱਕ ਗੱਲ ਆਪਣੇ ਕਰਨ ਚ ਨਾ ਹੈ ਨਹੀਂ ਵੀ ਹਾਏ ਮੈਂ ਪਸੰਦ ਕਰਨੀ ਹੈ ਚੀਜ਼, ਮੈਂ ਕਰਨੀ ਹੈ ਨਾ।
ਛੇ ਤੁਹਾਡੀਆਂ ਫੁੱਲ ਪਲੇਟ, ਛੇ ਕੁਆਟਰ ਪਲੇਟ, ਛੇ ਕਟੋਰੀਆਂ, ਰਾਈਟ?
ਹਾਂ
ਉਹ ਤਾਂ ਜਿਹੜੀ ਚੀਜ਼ ਦੇ ਦੋ ਲੈ ਲੈਂਦਾ।
ਉਸ ਤੋਂ ਬਾਅਦ ਛੇ ਕੱਚ ਦੀਆਂ ਕਟੋਰੀਆਂ, ਉਸ ਤੋਂ ਬਾਅਦ ਆਏਗੀ
ਅੱਛਾ।
ਕਈ ਨਿਆਣੇ ਅੜ ਕੇ ਟੀਫਨ ਵੀ ਆਪ ਲੈਣਾ,
ਸੋਕੇ ਸੋਕੇ
ਹੂੰ
ਬੋਤਲ ਵੀ ਆਪ ਲੈਣੀ, ਉਹ ਚੀਜ਼ ਨਿਆਣਿਆਂ ਚ ਹੈ ਨਹੀਂ ਆਪਣੇ ਹਜੇ।
ਤੇ ਸੋਕੇ, ਇੱਕ ਸਪੂਨ ਹੈਗੀ ਹੈ ਨਾ, ਇੱਕ ਸੈਟ
ਹੂੰ। ਉਹ ਕਿੱਕਣਾ ਆਊਗੀ ਫਿਰ ਉਹ ਗੱਲ ਵਿੱਚ।
ਨਹੀਂ, ਜ਼ਰੂਰੀ ਆ, ਵਧੀਆ ਆਪਣੇ ਨਿਆਣੇ ਸਹੀ ਆ।
ਅੱਛਾ ਫਿਰ ਠੀਕ ਆ। ਅੱਛਾ
ਫਿਰ ਤੁਸੀਂ ਉਹ ਛਿੱਤਰ ਮਾਰਨੇ।
ਤੁਸੀਂ ਉਹ ਦੁਕਾਨ 'ਚ ਗਾਲਾਂ ਕੱਢਣੀਆਂ ਉਹਨੂੰ।
ਫਿਰ ਲਵਾਂਗੇ। ਹੁਣ ਇਹਨਾਂ ਦੇ ਨਾਲ ਇੱਕ ਇੱਕ ਪਲੇਟ ਚਾਹੀਦੀ ਹੈ ਨਾ ਆਪਾਂ ਨੂੰ।
ਤੈਨੂੰ ਮੈਨੂੰ ਪਸੰਦ ਨਹੀਂ ਆਉਂਦੀ ਕੋਈ ਚੀਜ਼।
ਅੱਛਾ, ਐਂ ਕੱਢ ਸਕਦਾ ਮੈਂ ਗਾਲਾਂ। ਬੋਲੋ ਫਿਰ।
ਉਹ ਕਹਿੰਦੇ ਮੜੇ ਉਧਰ ਅਟੈਂਡ ਕਰ ਲਈਏ।
ਅੱਛਾ ਅਟੈਂਡ ਕਰੋ, ਚਲੋ ਕੋਈ ਨੀ, ਰੁਕ ਜਾਓ ਫਿਰ, ਰੁਕ ਜਾਓ।
ਸਮਾਨ ਲੱਤਾ ਨਾ ਉਹਨਾਂ ਨੇ ਮਾੜਾ ਜਿਹਾ।
ਹੋ ਗਿਆ, ਉਦਣ ਚੀਜ਼ਾਂ ਲੈ ਕੇ ਜਾਵਾਂਗੇ ਆਪਾਂ।
ਅੱਛਾ, ਪਹਿਲਾਂ ਜਵਾਕ ਅਹ, ਤੇਰੀ ਜਾ- ਉਹ ਵੱਡੀ ਹੋ ਜਾਵੇ ਸ਼ੋਪਰੀ ਦਾ।
ਸਹੀ ਗੱਲ ਆ ਭੈਣ, ਅਸੀਂ ਆਪਣਾ ਆਪਣਾ ਸੋਫੇ ਵਾਲਾ ਕਮਰਾ ਤਿਆਰ ਕਰਾਉਣਾ। ਵੈਸੇ ਆਹ ਪੁੱਛਣਾ ਚਾਹੀਦਾ ਕਿੰਨੇ ਦਾ ਚੁੱਲ੍ਹਾ ਹੈ?
ਕੀ?
ਕੱਲਾ ਕੱਲਾ ਗੈਸ ਬਾਹਰ ਰੱਖ ਲਵੇ।
ਹਾਂ, ਸਿੰਗਲ ਚੁੱਲ੍ਹਾ ਠੀਕ ਰਹਿੰਦਾ ਵੈਸੇ। ਜਿਹੜੀ ਉਹ ਭੱਠੀ ਹੈ, ਭੱਠੀ ਹੈਲਦੀ ਵੱਧ ਆ।
ਵੈਸੇ ਉਹ ਉਹਦੇ ਪਰੇ ਫਿੱਟ ਕਰਾ ਲੈਣਾ ਸੀ ਉਹਨੂੰ, ਠੀਕ ਕਰਵਾਉਣਾ।
ਜਿਹੜਾ ਚੁੱਲ੍ਹਾ ਤੁਸੀਂ ਹਾਂ ਕੰਚ ਦਾ ਰੱਖਿਆ ਸੀ ਤੇ ਪਹਿਲਾਂ ਚੁੱਲ੍ਹਾ ਹੁੰਦਾ ਸੀ ਜਿਹੜਾ, ਕਿੱਥੇ ਆ ਉਹ?
ਉਹ ਫੂਟ ਗਿਆ ਹੈਗੀ ਉਹ, ਉਹਦੇ ਪਰ ਨਾ ਕੋਟ ਨਾ ਕੇ ਉੱਪਰ ਸਟਾਰ ਦੇ ਕੇ ਵੱਜ-
ਹੂੰ।
ਹਾਏ।
ਉੱਪਰ ਤੇ ਹੀ ਆ ਕੇ ਵੱਜੇ। ਅਸੀਂ ਨਹੀਂ ਮਾਰਿਆ ਵੀਰ ਜੀ, ਆਪਣੇ ਆਪ ਗਿਰਿਆ ਕੋਟਣੇ ਦੇ ਪੈਰ ਲੱਗ।
ਮੈਂ ਕਿਹਾ ਕਿਹਾ ਪਹਿਲਾਂ ਜਿਹੜਾ ਪੁਰਾਣਾ ਪੁਰਾਣਾ ਚੁੱਲ੍ਹਾ ਤਾਂ ਉਹ ਕਿੱਥੇ ਆ?
ਇਹਦੇ ਉਹ ਜਿਹੜਾ ਪੁਰਾਣਾ ਚੁੱਲ੍ਹਾ ਦੀਦੀ ਆਪਾਂ ਕਿੱਥੇ ਰੱਖਿਆ ਦੱਸ ਤੇ ਪਿਆ ਉਹ ਵੀ।
ਤੇ ਘਰ
ਬਸ ਫਿਰ ਉਹਨੂੰ ਬਾਹਰ ਬਾਲ ਲਓ, ਜਿੱਥੇ ਰੱਖਣਾ ਰੱਖ ਲਓ।
ਟੁੱਟਿਆ ਤਾਂ ਪਿਆ, ਕੰਚ ਟੁੱਟ ਨਹੀਂ ਗਿਆ ਉਹ ਸਾਰਾ।
ਕਿਆ?
ਉਹ ਨਹੀਂ, ਇਹ ਜਿਹਾ ਸਟੀਲ ਦਾ ਕਹਿੰਦੇ ਆ ਉਹ ਜਿਹੜਾ ਸਟੀਲ ਦਾ ਚੁੱਲ੍ਹਾ ਤਾਂ ਆਪਣਾ ਰਸੋਈ 'ਚ ਰੱਖਿਆ ਹੋਇਆ ਤਾਂ ਲੰਬਾ, ਉਹ
ਹਾਂ ਹਾਂ
ਹੂੰ।
ਕਿੱਥੇ ਆ ਬਾਈ ਕਹਿੰਦਾ? ਗੱਲ ਵੀ ਸਹੀ ਹੈ ਬਾਈ ਦੀ, ਉਹ ਵੀ ਬਾਹਰ ਰੱਖ ਸਕਦੇ ਆਪਾਂ।
ਮੈਨੂੰ ਲੱਗਦਾ ਕਬਾੜ ਕਬੂੜ ਚ ਦੇਤਾ ਹੋਣਾ ਉਹ।
ਠੀਕ ਹੈ ਗੱਲ। ਹੂੰ
ਚੱਲਦੀ ਹੈ ਤਾਲੀ।
ਹੂੰ
ਆਇਆ।
ਚਲੋ ਨਿਕਲੋ ਬਾਹਰ, ਨਿਕਲੋ ਬਾਹਰ ਮਕਾਨੋਂ ਸੇ। ਚਲੋ
ਕੀ ਹੋ ਗਿਆ ਤੁਹਾਨੂੰ? ਕੀ ਚੜ ਗਿਆ?
ਚੜਨਾ ਹੀ ਤਾਂ ਉੱਥੋਂ ਚੜ ਗਿਆ।
ਸਿੰਗਲ ਲਿਆ ਮੈਂ ਇੱਕ ਸੌ ਪੰਜਾਹ ਦਾ।
ਸਿੰਗਲ ਕਿੰਨੇ ਦਾ?
ਹਾਂ ਹਾਂ, ਬਾਹਰ ਨੂੰ ਖਿੱਚ, ਬਾਹਰ ਨੂੰ। ਹਾਂ ਹਾਂ।
ਮੈਂ ਮੈਂ ਰੱਖੂੰਗਾ ਇਧਰ ਅੱਗੇ। ਮੈਂ ਖੋਲ ਕੇ ਦਿਖਾ ਦਿੰਦਾ, ਇੱਕ ਮਿੰਟ ਚਾਰ ਖੋਲੋ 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 ਜੇਕਰ ਖੋਲ ਦੋ।
ਅੱਛਾ ਤੁਸੀਂ ਉਹ ਅੱਛਾ
ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ।
ਹੁਣ ਬ੍ਰੈਡ ਜਾਂਦੇ ਵੀ
ਆ ਫੜ ਦੀਦੀ, ਸਮਾਨ ਹੀ ਬਹੁਤ।
ਬ੍ਰੈਡ ਲੈਣੇ ਸਵੇਰੇ, ਟੋਸਟ ਬ੍ਰੈਡ ਖਾ ਕੇ ਚੱਲਾਂਗੇ ਪਹਾੜਾਂ ਨੂੰ।
ਇਹ ਫਿਰ ਕਿਆ ਚੀਜ਼ ਹੁੰਦੀ ਹੈ ਇਹ? ਇਹ ਸੈਂਡਵਿਚ ਬਣਾਉਣੇ ਵਾਲਾ?
ਹਾਂ, ਸਵੇਰੇ ਮੈਂ ਬਣਾ ਕੇ ਟੋਸਟ ਖਵਾ ਕੇ ਪਹਾੜਾਂ ਨੂੰ ਲੈ ਕੇ ਜਾਣਾ ਤੁਹਾਨੂੰ।
ਅੱਛਾ, ਪਹਾੜਾਂ ਨੂੰ।
ਹਾਂ, ਉੱਥੇ ਵੀ
ਦੇ ਦੂੰਗਾ
ਅੱਛਾ ਜੀ।
ਲੈ ਕੇ ਚੱਲਾਂਗੇ, ਉੱਥੇ ਹੀ ਮਾਮੀ ਉਹਨਾਂ ਨੂੰ ਵੀ ਖਵਾਵਾਂਗੇ ਬਣਾ ਕੇ।
ਮੈਮ। ਦੇਖਿਓ, ਇਹ ਕਟਿੰਗ ਵਾਲਾ ਹੀ ਹੈ।
ਦੇਖੋ, ਖੋਲ ਕੇ ਦੇਖ ਕਟਿੰਗ ਵਾਲਾ।
ਖੋਲੋ ਖੋਲੋ। ਆਲੂ ਮੈਮ, ਆ ਪਕੜਨਾ
ਦੇਖ, ਹਾਂ, ਕਟਿੰਗ ਵਾਲਾ ਠੀਕ ਹੈ ਵੀਰੇ।
ਕਟਿੰਗ ਵਾਲਾ ਹੀ।
ਮਿਲ ਜਾਏਗਾ। ਉਹ ਫਿਰ ਉਹ ਢੱਕਣ ਵਾਲਾ ਹੋ,
ਜਾਣੀ ਦੋ ਪੀਸ ਰੱਖਣੇ ਆ,
ਦੋ ਪੀਸ ਰੱਖਣੇ ਵੀਰੇ, ਚਾਰ ਬਣ ਜਾਣੇ ਛੋਟੇ।
ਹਾਂ, ਭਰ ਕੇ।
ਕੱਟਣੇ। ਇਹ ਕੱਟੂਗਾ ਕਿਵੇਂ ਇਹ?
ਇਹ ਇਹਨੇ ਉਹ ਕੱਟ ਪਾ ਦੇਣਾ ਬਸ ਥੋੜੀ।
ਇਹਨੇ ਆਪੇ ਕਟਿੰਗ ਕਰਕੇ ਆਪੇ ਸੀਲ ਕਰ ਦੇਣਾ ਸਰ। ਇਹ ਇਹ ਇਹਦੇ ਵਿੱਚ ਕੁਝ ਵੀ ਇਸ ਤਰ੍ਹਾਂ ਦਾ ਕਰਨ ਦੀ ਲੋੜ
ਅੱਛਾ, ਨਹੀਂ ਮਤਲਬ ਇਹਨੂੰ ਲਿਜਾ ਕੇ ਲਾਈਟ ਚਲਾ ਦੇਣਾ, ਆਪਣੇ ਆਪ ਵਿੱਚ ਬ੍ਰੈਡ ਵੀ ਆ ਜਾਣੇ ਆ,
ਇਹ ਆਪਣੇ ਆਪ ਬੰਦ ਹੋਊਗੀ ਲਾਈਟ।
ਨਹੀਂ। ਨਹੀਂ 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 ਨਹੀਂ, ਇੰਨੀ ਕੁ ਤਾਂ ਹਿੰਮਤ ਕਰਨੀ ਪੈਣੀ ਹੈ ਤੁਹਾਨੂੰ, ਉਸ ਤੋਂ ਬਾਅਦ
ਆਪੇ ਬਣ ਜਾਣਾ। ਹਾਂ ਹਾਂ, ਬ੍ਰੈਡ ਰੱਖਣੀ। ਅੱਛਾ
ਉਹ ਤਾਂ ਬ੍ਰੈਡ
ਖਾਣ ਦੀ ਵੀ ਕਰਨੀ ਪੈਣੀ ਹੈ।
ਬ੍ਰੈਡ
ਬ੍ਰੈਡਾਂ ਦੇ ਵਿੱਚ ਭਰਨੀ
ਅੱਛਾ ਅੱਛਾ
ਲਿਆਉਣੇ ਪੈਣੇ ਆ।
ਆ ਬ੍ਰੈਡ ਵੀਰੇ,
ਅੱਛਾ, ਫੇਰ ਤਾਂ
ਨਹੀਂ ਕਿਤੇ ਐ ਨਾ ਨਾ ਕਿਹੋ ਵੀ ਕੱਟ ਕੇ ਮੂੰਹ 'ਚ ਵੀ ਪੈ ਜੂ।
ਸਿੰਪਲ ਜਿਹੇ ਨੇ।
ਮੈਂ ਉਹੀ ਕਿਹਾ, ਮੈਂ ਕਿਹਾ ਖਾਣ ਦੀ ਵੀ ਹਿੰਮਤ ਕਰਨੀ ਪੈਣੀ ਹੈ।
ਇਹਨੂੰ ਮਾੜਾ ਜਿਹਾ ਟਿਕਾਣੇ ਜਿਹਾ ਰੱਖੋ ਜੀ।
ਮੈਂ ਰੱਖ ਦਿੰਦਾ ਜੀ ਕੋਈ,
ਨਹੀਂ, ਇਹਦਾ ਵੈਸੇ ਪ੍ਰਾਈਸ ਕੀ ਆ?
ਮੈਂ ਰੇਟ ਚੈੱਕ ਕਰ ਦਿੰਦਾ ਜੀ, ਦੋ ਮਿੰਟ ਦੇ ਦਿਓ।
ਸਹੀ ਸਹੀ ਲਾਇਓ।
ਆ ਆ ਕਿੰਨੇ ਦਾ ਵੀਰ ਜੀ ਆਹ?
ਬਹੁਤ ਵਧੀਆ ਲਗਾ ਦਿਓ। ਇਹ ਇੱਕ ਸੌ ਪੰਜਾਹ ਦਾ। ਹਾਂਜੀ, ਰਿੰਗੋ ਫੋਕ, ਮੈਂ ਫਰੂਟ ਫੋਕ ਹੁੰਦਾ ਦੇ ਦੇਣਾ।
ਇੱਕ ਇੱਕ ਹਾਂਜੀ ਹਾਂਜੀ, ਕੇ ਦੇ ਦਿਓ। ਅੱਛਾ, ਇੱਕ ਗੱਲ ਦੱਸੋ, ਇਹਨਾਂ ਦੋਨਾਂ ਦੇ ਵਿੱਚ ਕਿੰਨੇ ਦਾ ਕਹਿੰਦੇ?
ਬੜੀ ਦੇ ਦਾਂ? ਹਾਂ, ਦੇ ਦੇਣਾ।
ਡੇਢ ਸੌ ਤੋਂ ਡੇਢ ਸੌ।
ਨਹੀਂ ਨਹੀਂ, ਦੋ ਹੀ ਹੁੰਦੇ ਨਾ ਸਾਈਜ਼।
ਇੱਕ ਸੌ ਪੰਜਾਹ।
ਹੁਣ ਇੱਕ ਤੁਹਾਨੂੰ
ਹਾਂ,
ਐ ਆ ਦੇ।
ਫੁੱਲ ਪਲੇਟ ਵੀ ਦਵਾਂ ਵੱਡੀ?
ਹਾਈ, ਚੱਕ ਤੇ ਫੱਟੇ।
ਗੁਰਸ਼ਕਤੀ ਦੇ ਸਕੂਲ ਦਾ ਫਰਕ ਪੈ ਗਿਆ ਨਾ ਵੀ।
ਉਹ ਗੱਲ ਨਹੀਂ ਜੀ ਹੈਗੀ, ਉਹ ਗੱਲ ਥੋੜੀ ਆ।
ਤੁਸੀਂ ਗੁਰਸ਼ਕਤੀ ਸਕੂਲ ਨੂੰ ਮਾੜਾ ਕਹਿੰਦੇ ਹੋ?
ਮਾੜਾ ਨਹੀਂ ਕਹਿਣਾ ਇਹ ਇਹ ਤਾਂ ਹੀ ਤੇ ਦੇਖ ਸਾਡੀ ਅਨਪੜ੍ਹ
ਇੰਨਾ ਵਧੀਆ ਇੰਟੈਲੀਜੈਂਟ ਸਕੂਲ ਆ ਉਹ।
ਮੈਂ ਕੋਈ ਗੱਲ ਕਹਿਣੀ, ਮੈਂ ਭੁੱਲ ਮੈਂ ਭੁੱਲ ਜਾਣਾ, ਮੈਂ ਕੋਈ
ਜਨਾਨੀਆਂ ਨੂੰ ਆਉਣ ਲੱਗ ਗਿਆ ਉਹ।
ਬੱਲੇ।
ਗੱਲ ਕਹਿਣੀ ਆ। ਕਹਿੰਦੇ ਮਾੜੇ
ਮਤਲਬ ਮਤਲਬ ਆਨ ਅਨਪੜ੍ਹ ਦੇਖ, ਪੰਜਵੀਂ ਪਾਸ ਤੇ ਅੰਗਰੇਜ਼ੀ ਬੋਲਦੀ ਹੋਵੇ।
ਮਾੜੇ ਆਏ ਹੋਏ ਹੋਏ ਮਾੜੇ ਬੰਦੇ ਦੇ ਵਿੱਚ ਕੋਈ ਤਾਂ ਗੁਣ ਚੰਗਾ ਹੋਵੇਗਾ। ਉਹ ਕੰਮ ਆ ਜੀ ਸਾਡੇ ਵਿੱਚ।
ਹਾਂ, ਅੱਛਾ,
ਵੀਰੇ, ਅਸੀਂ ਜਲਦੀ ਜਾਣਾ, ਸਾਨੂੰ ਜਲਦੀ ਆ।
ਚੰਗੇ ਬੰਦੇ 'ਚ ਮਾੜੇ ਗੁਣ ਵੀ ਹੁੰਦੇ ਆ।
ਮੈਂ ਤੁਹਾਡੇ ਕੋਲ ਦੋ ਮਿੰਟ ਜਾ
ਮਾੜੇ
ਮਤਲਬ ਕਿਆ ਕਹਿਣਾ ਚਾਹੁੰਦੇ
ਚੰਗੇ ਬੰਦੇ ਦੀ ਗੱਲ ਕਰ।
ਖੜ ਜਾ
ਵੀ ਤੂੰ ਮੈਨੂੰ ਕਹਿਣਾ ਚਾਹੁੰਦੀ, ਇਹਦਾ ਮਤਲਬ ਹੈ।
ਕਹਿੰਦਾ ਕ- ਨਹੀਂ ਨਹੀਂ, ਤੁਸੀਂ ਗੱਲ ਸਮਝੇ ਨਹੀਂ ਹੈਗੇ।
ਆ ਜਾਓ ਆ ਜਾਓ। ਹਾਂ
ਇੱਕ ਪੂਰੀ ਵਾਲੀ ਮਸ਼ੀਨ ਵੀ ਦਿਖਾਇਓ ਸਟੀਲ ਦੇ ਤੇ ਪੂਰੀ ਵਾਲੀ ਮਸ਼ੀਨ।
ਕਹਿੰਦੇ ਦਿਲਾ ਸੋਚ ਸਮਝ ਕੇ ਚੱਲ, ਸੋਚ ਸਮਝ ਕੇ ਚੱਲ, ਪੈਰਾਂ ਦੇ ਵਿੱਚ ਬਹੁਤ ਰੋੜੇ ਨੇ,
ਹਾਂ ਹਾਂ, ਅੱਛਾ,
ਤੈਨੂੰ ਨਿੰਦਣ ਵਾਲੇ ਬਹੁਤ ਨੇ, ਸਿਫਤਾਂ ਕਰਨ ਵਾਲੇ ਥੋੜੇ ਨੇ।
ਇਹ ਅੱਛਾ ਹੈਗੀ ਹੈ ਕੋਈ ਗੱਲ।
ਇਹ ਕਿਆ ਕਹਿੰਦੇ?
ਇਹ ਇਹ ਗੱਲ ਡੂੰਘੀ ਜੀ ਵੱਜਦੀ ਤਾਂ ਹੈਗੀ ਆ ਕੋਈ ਥੋੜੀ ਜਿਹੀ।
ਮੈਨੂੰ ਤਾਂ ਮੈਨੂੰ ਤਾਂ ਸਮਝਾ ਦੇ ਯਾਰ।
ਉਹ ਸਮਝ ਗਏ, ਉਹ ਸਮਝ ਗਏ।
ਅੱਛਾ, ਸਮਝਣੇ ਵਾਲੇ ਸਮਝ ਗਏ, ਉੱਲੂ ਰਹਿ ਗਏ ਬਸ।
ਹਾਂ, ਉਹ ਸਮਝ ਗਏ, ਉਹ ਸਮਝ ਗਏ, ਹਮ ਉन्हें ਸਮਝਾ ਗਏ।
ਦੋ ਬਾਉਲ ਪਾ।
ਅੱਛਾ ਜੀ, ਅੱਜ ਹਿੰਦੀ ਦੇ ਸ਼ੇਰ।
ਅੱਜ ਸ਼ੇਰੋ ਸ਼ਾਇਰੀ ਹੋ ਰਹੀ ਹੈ।
ਚੱਲ ਠੀਕ ਦਾ ਸ਼ੇਰ ਤਾਂ ਅੱਜ।
ਤੁਸੀਂ ਉਹੀ ਕਹੀ ਜਾਂਦੇ ਆ।
ਅੱਜ ਸ਼ੇਰੋ ਸ਼ਾਇਰੀ।
ਦੋ ਤੁਹਾਡੇ ਬਾਉਲ
ਦੇਖਣੇ ਵਾਲੇ ਬਹੁਤ ਤੇ।
ਮੇਰੀ ਗੱਲ ਸੁਣ, ਤੂੰ ਹੀ ਕਹੀ ਜਾਂਦੀ ਆ ਵੀ ਮੈਂ ਹੀ ਚੁਸਤ ਆ।
ਹਾਂ
ਆ ਮਿੰਨੀ ਸੜਕ ਚਲਾਉਂਦੇ ਨੇ ਸਾਡੇ ਬੰਦੇ ਭਾਬੀ ਫਿਰ।
ਮੈਂ ਕਦ ਕੇ
ਹਾਂ।
ਮੈਂ ਕਦ ਕਿਹਾ ਵੀ ਮੈਂ ਚੁਸਤ ਆ? ਕੋਈ ਆਪਣੇ ਆਪ ਮੂੰਹ ਤੇ ਕਹਿ ਦੂ ਵੀ ਮੈਂ
ਚੁਸਤ ਨਹੀਂ ਨਾ।
ਇਹ
ਚੁਸਤ ਆ।
ਨਹੀਂ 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 ਨਹੀਂ,
ਰੀਜ਼ਨੇਬਲ ਵਾਲੇ ਹੈ, ਇਸ ਤੋਂ
ਉਹ ਕਈ
ਕੋਈ ਨਹੀਂ ਕਹਿੰਦਾ।
ਮਹਿੰਗੇ ਲੈਣੇ ਮੇਰੇ ਕੋਲ ਮਹਿੰਗੇ ਵੀ।
ਸਮਝਦੇ ਆ, ਸਮਝ ਲਿਓ।
ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ।
ਇਹ ਰੀਜ਼ਨੇਬਲ।
ਦਾ ਟਾਈਮ ਪਾਣੀ ਬਸ।
ਹੋਰ ਕਿੱਥੇ ਕਿੱਥੇ ਫਿਰਨੀ ਆ ਤਾਂ ਗਿਰਦੀ ਉਦਾਂ ਦੀ ਚੀਜ਼ ਦਿਓ।
ਕਹਦਾ ਅੱਛਾ, ਕਰਨ ਕਰਨ ਵਾਸਤੇ
ਹਾਂ, ਉਹ ਤਾਂ ਐਂ ਕਦੇ ਮੈਂ ਰੁੜਦੀ ਫਿਰ ਦਿੰਦੀ ਆ, ਬਾਕਸਿੰਗ ਕਰਦੀ।
ਲਓ ਦੇਖੋ, ਆਹ ਦੇਖੋ, ਇਹ ਸੈਲੋ ਦੀ ਬੋਟਲ ਹੈ, ਬਹੁਤ ਅੱਛੀ ਹੈ, ਅੰਦਰੋਂ ਸਟੀਲ ਹੈ, ਸੈਲੋ ਦੀ ਹੈ।
ਚਲ ਕੋਈ ਨਾ ਦੇ ਵੀ।
ਤੁਹਾਨੂੰ ਪਤਾ ਜ਼ਿਆਦਾਤਰ ਕਦਾ ਕੰਪਨੀਆਂ ਦਾ ਹੀ ਸਮਾਨ ਹੁੰਦਾ ਸਾਡੇ ਕੋਲ, ਇਹ ਸੈਲੋ ਦੀ ਹੈ।
ਅੱਛਾ, ਸੈਲੋ ਦੀ,
ਹਾਂਜੀ ਹਾਂਜੀ,
ਇਹਦੇ ਨਾਲ ਦੀ ਇੱਕ ਮੈਨੂੰ ਲੱਗਦਾ ਜੈਸਮੀਨ ਨਹੀਂ ਲੈ ਕੇ ਗਈ।
ਮੇਬੀ ਮੇਬੀ ਸ਼ਾਇਦ ਬॉय ਗਰਲ ਹੈ।
ਸੈਲੋ ਦੀ
ਬॉय
ਬੁਆਏ ਆ।
ਬੋਏ ਬੋਏ।
ਹੈ ਅੰਗਰੇਜ਼ੀ
ਬੋਇਲ ਤਾਂ ਹੀ ਵਧੀਆ ਲੱਗੂਗਾ, ਕਲਰ ਵਧੀਆ ਬਲੈਕ।
ਹੈਂ,
ਆ ਇੱਕ ਆ ਦੇਖੋ, ਇਹ ਇਹ ਮਿਲਟਨ ਦੀ ਹੈ, ਉਹ ਸੈਲੋ ਦੀ ਹੈ, ਮਿਲਟਨ ਦੀ ਹੈ, ਇਹ ਉਸ ਤੋਂ ਵੱਡਾ ਸਾਈਜ਼, ਇਹ ਉਸ ਤੋਂ ਵੱਡੀ ਆ, ਇੱਕ ਲੀਟਰ,
ਆ। ਮਿਲਟਨ ਵੀ ਮਾੜੀ ਨਹੀਂ ਹੈਗੀ, ਮਿਲਟ ਮਿਲਟਨ ਵੀ ਠੀਕ ਆ।
ਇਹ ਵੀ ਸਟੀਲ ਦੀ ਆ ਵਿੱਚੋਂ।
ਅੰਦਰੋਂ ਸਟੀਲ। ਦੇਣੀ ਨਹੀਂ ਆਪਾਂ ਦੂਜੀ ਤਾਂ ਫਿਰ ਬਾਡੀ ਲਈ ਠੀਕ ਨਹੀਂ ਹੁੰਦੀ।
ਠੀਕ ਹੈ,
ਸੰਦੀਪ, ਆ ਠੀਕ ਆ ਸੈਲੋ ਦੀ।
ਹਾਂਜੀ, ਸਟੀਲ ਹੀ ਹੈ। ਸਾਈਜ਼ ਦੇਖ ਲਓ, ਕਿੰਨੇ ਸਾਲ ਦਾ ਬੱਚਾ ਦੱਸ ਰਹੇ ਹੋ?
ਇੰਨਾ ਕੁ ਮੁੱਕਦਾ ਨਹੀਂ ਪਾਣੀ ਉਹਨੂੰ।
ਮੇਰੇ ਹਿਸਾਬ ਨਾਲ ਠੀਕ ਹੈ, ਛੇ ਸੌ ਛੇ ਸੌ ਐਮ ਐਲ ਠੀਕ ਹੈ ਪਾਣੀ।
ਗਿਆਰਾਂ ਸਾਲ ਦਾ, ਗਿਆਰਾਂ ਸਾਲ ਦਾ।
ਆਹ ਲੀਟਰ ਹੈ ਪੂਰਾ।
ਇਹ ਲੀਟਰ ਹੈ ਜੀ,
ਔਰ ਪ੍ਰਾਈਸ ਵਿੱਚ ਕੀ ਫਰਕ ਹੈ ਇਹਨਾਂ ਦੇ?
ਬਹੁਤ ਜ਼ਿਆਦਾ ਫਰਕ ਨਹੀਂ ਹੁੰਦਾ ਭਾਜੀ।
ਫਿਰ ਵੀ
ਪੰਜ ਸੌ ਪੰਤਾਲੀ, ਚਾਰ ਸੌ ਪਚਾਨਵੇਂ, ਨੀਅਰ ਅਬਾਊਟ ਸੱਠ ਸੱਤਰ ਰੁਪਏ ਦਾ ਫਰਕ ਹੋਣਾ ਦੋਨਾਂ ਦੇ ਵਿੱਚ।
ਫਿਰ ਆਹ ਲੈ ਲਓ।
ਦੋਨੇ
ਲੀਟਰ
ਆ ਦੇ
ਲੈਣੀ ਆ।
ਕਲਰ ਹੋਰ ਨਹੀਂ ਹੋ?
ਦੇਖ ਸਕਦੇ,
ਵੈਸੇ ਮੈਨੂੰ ਰੈੱਡ ਵੀ ਵਧੀਆ ਲੱਗਿਆ, ਬਲੂ ਹੋਣਾ ਹੈ ਜੀ, ਗ੍ਰੀਨ,
ਰੈੱਡ ਕਲਰ ਜਿਹਾ,
ਹਾਂ,
ਬਲੈਕ।
ਇਹ ਲੈ, ਜ਼ਿਆਦਾ ਅੰਗਰੇਜ਼ੀ ਚੱਲਦੀ ਹੈ।
ਜ਼ਿਆਦਾ ਇੰਗਲਿਸ਼ ਬੋਲਦੇ ਇਹ ਅੱਜ ਕੱਲ ਫੋਨ ਤੇ ਨਾ ਕਹਿੰਦੇ ਨਹੀਂ ਹੁੰਦੇ, ਅਹ ਕਿਆ ਹੁੰਦਾ, ਸੱਸ ਕਹਿੰਦੀ ਮੇਰੀ ਉਮਰਾਂ 'ਚ ਕੀ
ਹਾਂ,
ਆਨਲਾਈਨ ਵਧੀਆ ਕੱਲ ਤਾਂ ਗੁੱਸਾ ਸੀ।
ਰੱਖਿਆ।
ਜਿਹੜਾ ਬੰਦਾ ਨਾ ਇਕੱਲਾ ਰਹਿੰਦਾ ਹੈ ਨਾ,
ਸਟਾਈਲ ਬਦਲ ਜਾਏ,
ਉਹ ਫੋਨ ਤੇ ਸਾਰਾ ਕੁਝ ਸਿੱਖਦਾ।
ਉਹਨੂੰ ਚਾਰ ਚੁਧਾਰੇ ਬਹੁਤ ਕੁਝ ਸਿਖਾ ਜਾਂਦੇ ਨੇ।
ਆ ਲੈ। ਹਾਂ,
ਆਹ ਕਲਰ ਵੀ ਵਧੀਆ
ਸਟਾਈਲ
ਆਹ ਠੀਕ ਲੈ ਲਓ ਬਸ,
ਹਨਾ,
ਆ ਵੀ ਕਲਰ ਵਧੀਆ ਲੈ,
ਆਹੀ
ਆਹੀ ਲੈ ਲਓ,
ਗ੍ਰੀਨ ਵੀ, ਵਾਈਟ ਵੀ,
ਲੈਣਾ ਤਾਂ ਉਹਦੇ ਵਿੱਚ ਇੱਕ ਨਾ
ਆਹੀ ਲੈ ਲਓ।
ਆ ਵੀ ਵਧੀਆ।
ਬ੍ਰਸ਼ ਵੀ ਦਿਓ ਮੈਨੂੰ ਬੋਤਲਾਂ ਤੋਂ, ਰੀਤ ਦੀ ਨਾ ਬੋਤਲ ਸਾਫ਼ ਨਹੀਂ
ਮੈਂ ਦੇ ਦਾਂ, ਮੈਂ ਦੇ
ਬਸ
ਹੁੰਦੀ,
ਆਹ ਵਾਲੀ ਦੇ ਦਾਂ
ਸਾਰਾ ਕੁਝ
ਮੈਂ ਇਹਦੇ ਵਿੱਚ
ਗ੍ਰੀਨ।
ਹਾਂਜੀ ਹਾਂਜੀ
ਸਿਖਾਉਂਦਾ।
ਬ੍ਰਸ਼ ਜਿਹੜਾ ਨਹੀਂ ਹੁੰਦਾ
ਉਹ ਮੈਨੂੰ ਲੈ ਭੈਣ ਜੀ,
ਉਹ ਲੈਣ ਨੂੰ ਕਹਿੰਦੀ ਮੈਂ।
ਹੁਣ ਟੋਸਟਰ ਬਾਰੇ ਜਾਣਕਾਰੀ ਦੇ ਦੂੰ।
ਹਾਂ, ਟੋਸਟਰ ਬਾਰੇ
ਲਓ
ਉਹ ਦੋ ਜੀ ਜਾਣਕਾਰੀ।
ਜਾਣਕਾਰੀ ਦਿਓ।
ਸ਼ਿਵ, ਨੀਚੇ ਆ ਜਾਇਆ ਪਲੀਜ਼। ਵੀ ਤੁਸੀਂ ਇਹ ਨਾਨ ਸਟਿਕ ਪ੍ਰੋਡਕਟ ਹੈ, ਇਹਦੇ ਉੱਤੇ ਤੁਸੀਂ ਕੋਈ ਵੀ ਆਇਲ ਯੂਜ਼ ਨਹੀਂ ਕਰਨਾ, ਕੋਈ ਗਰੀਸਿੰਗ ਨਹੀਂ ਕਰਨੀ, ਕੋਈ ਕੁਝ ਨਹੀਂ ਕਰਨਾ।
ਹਾਂਜੀ ਹਾਂ।
ਡਰਾਈ ਤੁਸੀਂ ਜੋ ਚੀਜ਼ ਪਾਣੀ ਹੈ ਇਹਦੇ ਵਿੱਚ ਸਿੱਧੀ ਰੱਖ ਦੇਣੀ ਹੈ ਔਰ ਬੰਦ ਕਰ ਦੇਣਾ ਇਹਨੂੰ। ਤੁਹਾਨੂੰ ਕੋਈ ਆਇਲ, ਕੋਈ ਬਟਰ ਲਗਾਉਣ ਦੀ ਲੋੜ ਨਹੀਂ ਹੈਗੀ, ਕੋਈ ਰਿਕੁਆਇਰਮੈਂਟ। ਅੰਦਰ ਤੁਸੀਂ ਜੋ ਮਰਜ਼ੀ ਪਾ ਦਿਓ ਉਹਦੇ,
ਜਿਵੇਂ ਤੂੰ ਬੇਸਣ ਦਾ ਚੀਲਾ ਚੀਲਾ
ਹਾਂ ਹਾਂ ਹਾਂ,
ਉਹ ਤੁਹਾਡੀ ਆਪਣੀ
ਬਣਾਉਣੀ ਆ,
ਬਾਹਰਲੀ ਸਾਈਡ ਕੁਛ
ਇੱਕ,
ਬੇਸਣ
ਨਹੀਂ ਹੈਗਾ।
ਹਾਂ,
ਹਾਂ
ਘੋਲ ਕੇ ਨਾ, ਬੇਸਣ ਦਾ ਚੀਲਾ ਉਹ ਵੀ ਪਾ
ਆਪਣੀ ਤੁਹਾਡੀ ਇੱਕ ਟੇਸਟ ਹੈ ਕਿ
ਜੀ ਜੀ,
ਦੇਂਗੇ, ਉਹਦੇ ਵੀ ਪੀਸ ਬਣ ਜਾਣਗੇ।
ਤੁਸੀਂ ਬਟਰ ਪਾ ਕੇ ਖਾਂਦੇ ਹੋ ਜਾਂ ਕੋਈ ਵੀ ਚੀਜ਼ ਮੈਰੀਨੇਟ ਕਰਕੇ ਜਿਹਦੇ ਵਿੱਚ ਚਾਹੇ ਮਿਓਨੀਜ਼ 'ਚ ਕਰਦੇ ਹੋ, ਚਾਹੇ ਜਿਹਦੇ ਵਿੱਚ ਮਰਜ਼ੀ ਕਰਦੇ ਹੋ,
ਹਾਂਜੀ ਹਾਂਜੀ ਹਾਂਜੀ,
ਠੀਕ
ਬਟ ਇਹਨੂੰ ਲੋੜ ਕੋਈ ਨਹੀਂ ਹੈ, ਇਹ ਡਰਾਈ ਹੈ।
ਪਤਾ ਵੀਰ ਜੀ ਮੈਨੂੰ,
ਠੀਕ ਆ, ਜਿਵੇਂ ਵੀ ਬਣ ਬਣ ਗਿਆ ਫਿਰ ਇਹ ਗ੍ਰੀਨ ਹੋ
ਹਾਂ ਹਾਂ, ਔਰ ਇਹ ਆਟੋ ਕੱਟ ਹੈ।
ਇਹਨੇ ਆਪਣੇ ਆਪੇ ਆਇਆ
ਜੂਗਾ।
ਹਾਂ, ਇਹਨੇ ਗ੍ਰਿਲ ਕਰ ਦੇਣਾ ਔਰ ਉਹਨੂੰ ਉਸ ਚੀਜ਼ ਨੂੰ ਕਟਿੰਗ ਕਰਕੇ ਤੇ ਸੀਲ ਕਰ ਦੇਣਾ, ਮਤਲਬ ਉਹਨੇ ਬੰਦ ਹੋ ਜਾਣਾ ਪ੍ਰੋਪਰ।
ਆਟੋ ਕੱਟ ਹੋ ਜਾਣਾ।
ਠੀਕ ਆਪਣਾ ਬੰਦ।
ਹਾਂਜੀ, ਹਾਂ ਹਾਂ ਹਾਂਜੀ, ਹੈਲਥ ਵਾਈਜ਼ ਵਧੀਆ ਚੀਜ਼ ਹੈ, ਮਤਲਬ ਮਤਲਬ ਹਾਂ, ਹੈਲਦੀ ਆਈਟਮ ਹੈ, ਮਤਲਬ ਉਹ ਕੋਈ ਇਸ਼ੂ ਜੋ ਮਰਜ਼ੀ ਪਾ ਹਾਂ, ਕੱਚੇ ਹੀ ਪਾ ਦੋ, ਕੋਈ ਇਸ਼ੂ ਨਹੀਂ।
ਜਿੱਦਾਂ ਬਣਿਆ ਰਿਹਾ ਇੱਧਰ ਸਾਈਡ ਇੱਕ ਚੀਜ਼ ਹੈਲਦੀ ਆ। ਜਿਵੇਂ ਆਪਾਂ ਵੀ ਟਮਾਟਰ ਖੀਰਾ ਵਗੈਰਾ ਪਾ ਦੇ, ਸਾਰਾ ਕੁਝ ਪਾ ਸਕਦੇ ਹਾਂ। ਹਾਂਜੀ ਹਾਂਜੀ, ਕੱਚੀ ਪਾਉਣੇ ਵੀਰ ਜੀ ਅਸੀਂ ਇਹ ਬਣਾਉਣੇ ਟੋਸਟ, ਤਾਂ ਹੀ ਤਾਂ ਮੈਂ ਆਪਣੇ ਭਰਾਵਾਂ ਵਾਸਤੇ ਲੈ ਕੇ ਦੇਣ ਲੱਗੀ ਆ ਹਲਕਾ
ਹਾਂ, ਕੋਈ ਕੋਈ ਬੋਇਲ ਉਹ ਕਰਨ ਦੀ ਲੋੜ ਨਹੀਂ ਹੈਗੀ।
ਅੱਛਾ,
ਫੁਲਕਾ।
ਕੀ ਬਾਤ ਹੈ,
ਠੀਕ ਹੈ, ਚਲੋ
ਬਰਥਡੇ ਗਿਫਟ ਦੇਣ ਲੱਗੇ ਆ ਆਪਣੇ ਭਰਾ ਨੂੰ।
very good, very good, very good.
ਜਿਵੇਂ ਹੁਣ ਬੇਸਨ ਦਾ ਚੀਲਾ ਬਣਾਉਣੇ ਆਪਾਂ ਪਿਆਜ਼ ਪੂਜ਼ ਪਾ ਕੇ, ਹਾਂਜੀ, ਉਹ ਉਹ ਵੀ ਪਾ ਸਕਦੇ ਇਹਦੇ ਵਿੱਚ।
ਜੀ ਜੀ, ਬਸ ਸੇਮ ਥਿੰਗ ਹੈ, ਉਹ ਵੀ ਪਾ ਸਕਦੇ ਹੋ ਤੁਸੀਂ।
ਹਾਂਜੀ, ਉਹ ਵੀ ਬਣ ਜੂਗਾ।
ਦੇਖੋ ਨਾ, ਇਹ ਉਹ ਤਾਂ ਤੁਹਾਡਾ ਟੇਸਟ ਹੈ, ਲੋਕੀ ਤਾਂ ਮਲਾਈ ਤੇ ਗੁੜ ਵੀ ਪਾ ਕੇ ਬਣਾਉਂਦੇ ਆ ਇਹਨੂੰ, ਸ਼ੱਕਰ ਪਾ ਕੇ ਵੀ ਬਣਾਉਂਦੇ ਆ, ਮਿੱਠੇ ਵੀ ਬਣ ਜਾਂਦੇ ਨੇ।
ਹਾਂਜੀ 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 ਹਾਂਜੀ। ਤੇ ਦੇਖੋ ਜੀ, ਆਪਾਂ ਜਿਹੜੀ ਆਹ ਆ ਮਿਊਨੀ ਮਿਆਨੀ ਵਰਤਦੇ ਨੇ, ਇਹ ਤਾਂ ਵਰਤਣ ਦੀ
ਨਹੀਂ, ਆ ਜਿਵੇਂ ਆ ਜਿਹੜੀ ਤਾਰ ਆ, ਇਹਨੂੰ ਕੋਈ
ਕੁਛ ਨਹੀਂ ਹੈ, ਇਹ ਅੰਡਰਗਰਾਉਂਡ ਹੈ, ਇਹਦੇ ਅੰਦਰ ਸਾਰਾ ਵਿੱਚ ਕਵਰ ਕੀਤਾ
ਲੋੜ। ਸੰਦੀਪ, ਜਿਹੜੀ ਤੂੰ
ਪਹਿਲਾਂ ਦੀਦੀ ਗੱਲ ਸੁਣ।
ਹੋਇਆ।
ਮਿਊਨੀ ਵਰਤਦੀ ਆ, ਉਹ ਮਿਊਨੀ ਕਰ ਬੰਦ।
ਠੀਕ ਹੈ,
ਜਿਹੜੀ ਆਪਣੀ ਘਰ ਦੀ ਕ- ਮਲਾਈ ਨਹੀਂ ਹੁੰਦੀ, ਬ੍ਰੈਡ ਦੇ ਵਿੱਚ ਉਹ ਲਾ ਕੇ ਸਭ ਟਮਾਟਰ, ਖੀਰਾ, ਪਿਆਜ਼ ਪਾ ਕੇ, ਇਹ ਚੀਜ਼ਾਂ ਪਾ ਕੇ ਬਣਾ, ਵਿੱਚ ਨੂਣ ਪਾ ਕੇ, ਕਾਲੀ ਮਿਰਚ ਪਾ ਕੇ ਬਣਾ, ਜਵਾਕ ਖੁਸ਼ ਹੋ ਕੇ ਖਾਣਗੇ।
ਹਾਂ
ਹਾਏ ਆ ਜਾ,
ਠੀਕ ਹੈ।
ਇਹਨਾਂ ਦੀ ਪੈਕਿੰਗ ਕਰਵਾ ਦਵਾਂ?
ਕਿਉਂਕਿ ਜਿਹੜੀ ਸੰਦੀਪ ਕਰੀਮ ਲਿਆਉਂਦੀ ਆ, ਮੇਰਾ ਗਲ ਫੜਦੀ ਆ।
ਪਰ ਖਾਣ ਤੇ ਸੁਖਵੀਰ ਫੇਰ ਨਹੀਂ
ਉਹ ਨਹੀਂ ਮੈਨੂੰ ਵਧੀਆ ਲੱਗਦੀ।
ਨਹੀਂ, ਬੇਕਾਰ, ਵਧੀਆ।
ਹਟਦੀ, ਸਭ
ਨਹੀਂ
ਨਹੀਂ,
ਤੋਂ ਜ਼ਿਆਦਾ ਪਾਣ।
ਕੱਲ
ਅੱਜ ਦੇ ਬਾਅਦ ਕਰੀਮ ਬੰਦ। ਭੈਣ ਨੇ ਕਿਹਾ ਘਰ ਦੀ ਕੁੜੀ ਨੇ ਵੀ ਕਰੀਮ ਨਹੀਂ ਲੈ ਕੇ ਆਉਣੀ, ਉਹ ਨਹੀਂ ਲੈ ਕੇ ਆਉਣੀ
ਬਸ ਦੋ ਮਿੰਟ ਦੋ ਮਿੰਟ।
ਫਰਿੱਜ ਚ ਤਾਰ ਨਹੀਂ ਵੀ ਬੁੱਗਾ, ਚਾਹ ਤੇ ਨਹੀਂ ਕਰੀਮ ਪਾਉਣੀ ਸਾਰੀ ਕਰੀਮ।
ਕਰੀਮ। ਹਾਂ, ਲੈ ਕੇ ਨਾ ਨਾ ਨਾ, ਜਮਾ ਵੀ ਨਹੀਂ। ਮਲਾਈ ਕਰੀਮ ਤਾਰਨੀ ਆ ਨਾ ਵੀ।
ਹਾਂ, ਤਾਂ
ਦੇਖੋ, ਜਿਹੜਾ ਸਟੀਲ ਹੁੰਦਾ ਨਾ, ਜਦੋਂ ਆਪਾਂ ਉਹਨੂੰ ਕੁੱਟਦੇ ਆ, ਜਿੱਥੇ ਟਾਂਕੇ ਲੱਗੇ ਹੋਣਗੇ,
ਵੈਰੀ ਗੁੱਡ।
ਸਵੇਰੇ ਵੀਰੇ ਨੂੰ ਹਲਕਾ ਫੁਲਕਾ ਖਵਾ ਕੇ ਜਾਵਾਂਗੇ, ਫਿਰ ਗੁਰਦੁਆਰੇ ਜਾ ਕੇ ਲੰਗਰ ਖਾਵਾਂਗੇ, ਠੀਕ ਆ?
ਸਟੀਲ ਇੱਕ ਨਰਮ ਧਾਤ ਹੁੰਦੀ, ਉਹ ਖੁੱਲ ਜਾਂਦਾ।
ਠੀਕ
ਇਹ ਇਹਦੇ ਵਿੱਚ ਹੀ ਸੂਟ ਕਰਦਾ ਔਰ ਇਹੀ ਬੈਸਟ ਰਹਿੰਦਾ।
ਘਰੋਂ ਇਹੀ ਲੈ ਕੇ ਖਾ ਕੇ ਖਾ ਕੇ ਤੋਰਨਾ
ਪਾਪਾ ਜੀ
ਹਾਂ, ਜੇ ਬਹੁਤ ਜ਼ਿਆਦਾ ਤੁਸੀਂ ਉਹਦੇ ਚ
ਲੈ, ਉੱਥੇ ਫਿਰ ਮਾਮਾ ਜੀ ਉਹਨਾਂ ਨੂੰ ਖਵਾਵਾਂਗੇ ਬਣਾ ਕੇ।
ਠੀਕ।
ਦੇਖਦੇ ਹੋ ਜ਼ਿਆਦਾ, ਤਾਂ ਫਿਰ।
ਟੇਸਟ ਨਾ
ਪਪੀਤਾ ਸ਼ੇਕ ਆਈਸਕ੍ਰੀਮ ਵਾਲਾ ਸੱਠ ਵਾਲਾ।
ਪਪੀਤਾ ਸ਼ੇਕ ਪੀ ਲੈ ਸਰ।
ਪਪੀਤਾ ਸ਼ੇਕ ਆਈਸਕ੍ਰੀਮ ਵਾਲਾ ਸੱਠ ਵਾਲਾ ਖਾਲੀ ਕਰ।
ਨਹੀਂ, ਆਈਸਕ੍ਰੀਮ ਤੋਂ ਬਿਨਾਂ ਕਰਨਾ।
ਆਈਸਕ੍ਰੀਮ ਵਾਲੇ ਦਾ ਸਵਾਦ ਹੈ ਜੀ, ਤੁਸੀਂ ਆਈਸਕ੍ਰੀਮ ਪੀਓਗੇ।
ਨਹੀਂ, ਹਾਂ ਸਿੰਪਲ, ਇੱਕ ਬਿਨਾਂ ਵਿਦਆਊਟ ਸ਼ੂਗਰ।
ਸਿੰਪਲ ਪਾ ਦਈਏ? ਬਿਨਾਂ ਮਿੱਠੇ ਤੋਂ ਪਪੀਤਾ ਸਿੰਪਲ, ਇੱਕ ਪਪੀਤਾ ਸਿੰਪਲ ਬਿਨਾਂ ਮਿੱਠੇ ਤੋਂ, ਤਿੰਨ ਮਿੱਠੇ ਵਾਲੇ ਸਿੰਪਲ।
ਹਾਂ, ਤੇ ਤਿੰਨ ਮਿੱਠੇ ਵਾਲੇ, ਉਹ ਵੀ ਸਿੰਪਲ।
ਤੇ ਛੋਟੇ, ਮੀਡੀਅਮ, ਵੱਡੇ?
ਮੀਡੀਅਮ।
ਮੀਡੀਆ ਜਸਮੀਨ ਨੂੰ ਮੀਡੀਆ ਆ ਗਈ।
ਨਹੀਂ, ਬਿਨਾਂ ਮਿੱਠੇ ਤੋਂ ਠੀਕ ਕਰਿਆ ਮੈਂ।
ਬਿਲਕੁਲ ਸਹੀ ਕਰਿਆ ਤੂੰ, ਬਹੁਤ ਸਿਆਣੀ ਧੀ ਹੈ ਤੂੰ।
ਹਾਂ ਜੀ, ਮੈਂ ਆ ਗਈ।
ਨਾ ਲੈ ਲੋ।
ਡੱਬੇ ਤੇ ਹੀ ਬੈਠੀ ਹਾਂ।
ਔਖਾ ਹੀ ਹੈ ਜਦ ਤੱਕ ਆਪਣਾ ਵਜਨ ਨਹੀਂ ਉਹ ਕਰਨਾ ਹੈਗਾ,
ਤਿੰਨ ਜਣੇ ਫਸੇ ਹੋਏ ਸੀ ਨਾ। ਮੈਂ ਨਾ ਤਿੰਨਾਂ ਦੋਨਾਂ ਨਾਲ ਹੋ ਗਈ ਹਾਂ ਡੱਬਿਆਂ
ਤਾਂ ਹੀ ਵੱਡੇ ਮੈਂ ਗੱਦਿਆਂ 'ਤੇ ਪਏ।
ਉਹ ਨਹੀਂ ਆਉਂਦਾ
ਨਹੀਂ
ਪੈਰ ਭਾਰੀ।
ਨਹੀਂ, ਹਰ ਇੱਕ ਜਿਹਨੇ ਚੀਜ਼ੀ ਖਾਣੀ ਉਹਨੂੰ ਐਂ ਖਾ ਲੈਣੀ ਆ ਚੱਕ ਕੇ ਦੇ ਐਂ।
ਗੁੱਠੇ ਵਾਲੀ ਨਹੀਂ ਪਾਉਂਦੇ ਇਹ।
ਆਉਣੀ ਆਉਣੀ ਪਾ ਕੇ ਤਾਂ ਦੇਖ।
ਨੌ ਨੰਬਰ ਹੈ।
ਨੌ ਨੰਬਰ ਹੈ ਇਹ,
ਜੇ ਵੀ ਪਾ ਲੈਂਦੇ ਇੱਦਾਂ ਦਸ ਵੀ ਮਿਲ ਜੂਗਾ, ਗਿਆਰਾਂ ਵੀ ਮਿਲ ਜੂਗਾ, ਇੱਦਾਂ ਦੀ
ਦਸ ਨੰਬਰ ਨਹੀਂ ਹੈਗਾ? ਫਿਰ ਦਸ ਨੰਬਰ ਦਿਖਾ ਦਿਓ। ਉਹ ਚ
ਬੜਾ ਵਧੀਆ।
ਉਹ ਲੈ ਦੌੜ ਗਿਆ,
ਦੀਦੀ ਨੇ ਵੇਖਣੇ, ਦੀਦੀ ਦੇਖ ਕੇ ਖੜੀ ਹੋ ਕੇ।
ਉਹ ਆ ਗਿਆ।
ਨਹੀਂ, ਮੈਂ ਤੇਰੇ ਮੇਰਾ ਨੰਬਰ ਨਹੀਂ ਨਾ ਹੈਗਾ ਕੋਈ ਵੀ।
ਜਿਹੜੇ ਬੜੇ ਸਾਈਜ਼ ਹੈ ਨਾ, ਕਿਸੇ ਕਿਸੇ ਤੇ ਆਉਂਦੇ, ਤਾਂ ਕੱਲਿਆਂ ਤੇ ਆਉਂਦੇ ਆ।
ਹਾਂ ਹਾਂ, ਔਖਾ ਬੜਾ ਨੰਬਰ ਮਿਲਣਾ।
ਨਹੀਂ ਮਿਲ ਤਾਂ ਜਾਂਦਾ, ਕੋਈ ਐਡੀ ਬੜੀ ਗੱਲ ਨਹੀਂ ਹੈ, ਬਟ ਆਉਂਦਾ ਕਿਸੇ ਕਿਸੇ ਤੋਂ। ਇਹ ਵੀ ਸੌਫਟ ਚੱਪਲ ਹੈ, ਬਿਲਕੁਲ ਆਵਾਜ਼ ਨਹੀਂ ਕਰਦੀ ਬਿਲਕੁਲ ਵੀ। ਚੱਲਦੇ ਟਾਈਮ ਪੈਰ ਬਹੁਤ ਕੰਫਰਟੇਬਲ ਨੇ। ਜਿਹੜੇ ਇਹਨਾਂ ਦੇ ਸੋਲ ਹੈ ਨਾ, ਬਿਲਕੁਲ ਫਲੈਕਸੀਬਲ ਸੋਲ ਹੈ, ਵੀ ਆਵਾਜ਼ ਨਹੀਂ ਕਰਦੇ ਬਿਲਕੁਲ ਵੀ। ਜਿੱਧਰ ਮਰਜ਼ੀ ਨੂੰ ਪੈਰ, ਚਾਹੇ ਤੁਸੀਂ ਐਂ ਕਰ ਲਓ ਚਾਹੇ ਐਂ ਕਰ ਲਓ, ਪੈਰ ਇੱਧਰ ਉੱਧਰ ਨਹੀਂ ਸਿੱਟਣਗੇ।
ਏਡੀ ਦੀ ਨਹੀਂ ਹੈਗੀ ਚੱਪਲ ਤੁਹਾਡੇ ਕੋਲ?
ਕਿਹੜੀ ਅੱਡਾ ਦੀ ਉਹ ਆਂਟੀ ਹਰੇਕ ਨੂੰ ਨਹੀਂ ਦਿੰਦੇ ਮਾਲ, ਉਹ ਜਿਹੜੀ ਜਿਹਨਾਂ ਕੋਲ ਡਿਸਟ੍ਰੀਬਿਊਸ਼ਨ ਹੁੰਦੀ ਉਹਨਾਂ ਨੂੰ ਹੀ ਮਿਲਦਾ ਫਿਰ।
ਏਡੀ।
ਕਿੰਨੇ ਦੀ ਹੈ ਇਹ?
ਸਾਢੇ ਤਿੰਨ ਸੌ ਦੀ। ਹੰਡਣ 'ਚ ਵਧੀਆ ਹੈਂਡਮੇਡ ਹੈ, ਆਪਣੇ ਹੱਥ ਦੀ ਬਣੀ ਹੋਈ ਜੁੱਤੀ ਹੈ, ਰਾਜਸਥਾਨੀ ਕਾਰੀਗਰ ਬਣਾਉਂਦੇ ਇਹਨਾਂ ਨੂੰ। ਨਾਲੇ ਆਪਣਾ ਲੋਕਲ ਪੰਜਾਬ ਦਾ ਮਾਲ ਬਣਿਆ ਹੋਇਆ, ਉਹ ਦਿੱਲੀ ਵਾਲਾ ਮਾਲ ਨਹੀਂ ਹੈ।
ਠੀਕ ਤਾਂ ਲੱਗਦੀ ਆ। ਕਿਤਨਾ
ਆ ਆਇਆ ਸੀ ਤੁਹਾਡੇ ਸਾਈਜ਼ ਆਹ ਵਾਲਾ ਬਲੈਕ ਵਾਲਾ?
ਹਾਂ, ਉਹ ਤਾਂ ਕੈੜੀ ਜੇ ਥੱਲੇ ਵਾਲੀ।
ਛੋਟਾ ਹੈ। ਨਹੀਂ ਆਂਟੀ, ਤਿੰਨ ਸੌ। ਇੱਕ ਬੜਾ ਵੀ ਮਿਲ ਜੂਗਾ।
ਹਾਲ ਕਸਰ ਘੱਟ ਸੀਗੀ ਹਾਲ ਥੋੜ੍ਹੀ ਜਿਹੀ ਸ਼ਾਪਿੰਗ ਦੀ, ਤੇ ਕਹਿੰਦੇ ਕਰਨ ਵਾਸਤੇ ਹਾਲ ਪੜ੍ਹਾਈ ਵਾਸਤੇ ਬੈਗ ਵੀ ਲੈਣਾ ਇਹਨਾਂ ਨੇ। ਤੇ ਹੁਣ ਬੈਗ ਪਹੁੰਚ ਗਏ ਜੀ, ਮੂਸੇ ਵਾਲਾ ਬੈਗ ਆਹ ਹੈਗਾ, ਆਹ ਹੈਗਾ, ਆਹ ਹੈਗਾ। ਅੱਗੇ ਦੇਖਦੇ ਹਾਂ ਹੁਣ
ਜਿਹੜਾ ਆਹ ਲਾਈਟਰ ਇੱਕ ਸਾਲ ਦੀ ਗਾਰੰਟੀ ਹੈ, ਸਾਨੂੰ ਸੌ ਰੁਪਏ ਦਾ ਪਊਗਾ, ਇੱਕ ਸੌ ਸੱਠ ਦਾ, ਦੋ ਸੌ ਸੱਠ।
ਸੌ ਰੁਪਏ ਦਾ ਪੈਣਾ ਜੀ, ਸੌ ਰੁਪਏ ਦਾ ਜੀ। ਇੱਕ
ਕਿਆ ਚੀਜ਼ ਆ
ਆਹ ਲਾਈਟਰ ਕਹਿੰਦੇ
ਪੀਸ ਵਾਪਸੀ ਆ। ਤਿੰਨ ਚਾਰ ਪੀਸ ਲਿਆ ਇਹਦੇ ਨਾਲ ਦੇ,
ਉਹ ਤਾਂ
ਸਾਲ ਦੀ ਗਾਰੰਟੀ ਹੈ ਇਹਦੀ।
ਫਟਾਫਟ ਲਿਆ ਯਾਰ।
ਆਪਣਾ ਚੱਲਦਾ ਨਹੀਂ।
ਹੋਰ ਮਾਡਲ ਲਿਆਓ ਨਾ, ਅਲੱਗ ਅਲੱਗ ਮਾਡਲ ਦੇ ਨਾਲ ਦੇ ਸੇਮ।
ਪਤਾ ਨਹੀਂ ਕਾਹਤੋਂ ਨਹੀਂ ਚੱਲਦਾ ਹੈਗਾ।
ਆਟਾ ਪਾਤਾ ਰੀਤ ਨੇ ਉਹ ਚ,
ਫਾੜੀ ਫੜ, ਜਲਦੀ ਕਰ।
ਆਟਾ ਭਰਤਾ ਤੁਹਾਡੀ ਲਾਡਲੀ ਕੁੜੀ ਨੇ।
ਕੱਟ ਖੋਲ ਲੈ, ਫਾੜੀ ਨਾ ਕੱਟ ਖੋਲ ਲਿਆ ਕਰ ਮਾੜੀ ਜੀ।
ਸੌ ਕੁ ਤਾਂ ਸੌ ਦਾ ਹੀ ਹੈ।
ਦਿਖਾ, ਖੋਲ ਕੇ ਦਿਖਾ ਬੈਗ ਨੂੰ।
ਸੌ ਦਾ ਹੀ ਆ, ਦੋ ਤਿੰਨ ਸੌ, ਦੋ ਸੌ।
ਨਾ ਉਹ ਲੈ ਕੇ ਕੇ ਤਾਂ ਗਏ ਆ ਦੋ ਬੋਤਲਾਂ ਸਾਡੇ ਕੋਲ ਹੱਜੀਆਂ ਮਿਲਟਨ ਦੀਆਂ,
ਤੁਸੀਂ ਲਈ ਕਿਹੜੀਆਂ?
ਕਿਆ?
ਪਾਣੀ ਬੜੀਆਂ ਬੜੀਆਂ।
ਗਰਮ ਗਰਮ ਬਿਜਲੀ ਤੇ ਲੱਗਦਾ ਲੱਗ ਲੱਗ ਕੇ ਜੱਗ ਹੋਰ
ਅੱਛਾ, ਉਹ ਤਾਂ ਭੈਣ
ਉਹ ਵੀ ਹੈਗਾ ਤਾਂ ਆਪਣੇ ਕੋਲ
ਉਹ ਤਾਂ ਹੈਗਾ
ਹੈਗਾ ਤਾਂ
ਮਿਲਟਨ ਦਾ ਹੈਗਾ।
ਹੈਗਾ।
ਹੈਗਾ, ਉਹ ਵੀ ਥੱਲੇ ਪਿਆ ਬੇਸਮੈਂਟ 'ਚ।
ਫਿਰ ਸਿਆਲਾਂ 'ਚ ਵਰਤਿਆ ਕਰੋ,
ਲੌਂਗ ਤੇ
ਬੇਸਮੈਂਟ 'ਚ ਵਰਤਦੀ ਨਹੀਂ ਹੈਗੀ ਜਦੋਂ ਵਰਤ।
ਸਿਆਲਾਂ 'ਚ ਅਸੀਂ ਤਾਂ ਉਹੀ ਵਰਤਦੇ ਆ ਲਾ ਕੇ ਜਾਂ ਪਾਣੀ ਪੀਣਾ।
ਚਾਹ ਲੈ, ਚਾਹ ਬਣਾਓ ਚਾਹੇ ਉਹਦੇ ਵਿੱਚ, ਚਾਹੇ ਦੁੱਧ ਬਾਲੋ ਉਹਦੇ ਵਿੱਚ, ਜੋ ਮਰਜ਼ੀ ਕਰੋ।
ਹਾਂ ਹਾਂ, ਉਹ ਤਾਂ ਮੈਗੀ ਬਣ ਜਾਂਦੀ ਆ ਚੱਲ।
ਆਦੇ ਮੂੰਹ ਕਿਹਾ ਜਿਹਾ ਕਰਦੀ ਆ, ਮੈਂ ਕਿਆ ਕਰਾਂ, ਸੰਦੀਪ
ਹੂੰ
ਨਾ
ਸੈਲਫ ਤੁਹਾਡੀ ਐਡੀ ਬੜੀ ਆ ਪਈ, ਸੈਲਫ ਤੇ ਰੱਖਿਆ
ਥੱਲੇ ਰੱਖ ਦਿੰਦੀ ਆ।
ਨਾ ਪੈਸਾ ਨੂੰ ਨਾ ਖੁੱਲੇ ਭਾਂਡੇ 'ਚ ਜ਼ਿਆਦਾ ਪਸੰਦ ਆ, ਬੋਤਲ ਵਾਲੀ ਨਹੀਂ।
ਕਰੋ। ਆ ਦੇਖੋ ਜੀ,
ਆਏਗਾ ਵੀ ਦੋ ਕੁ ਗਲਾਸ ਚਾਹ ਦੇ ਨਹੀਂ ਪਸੰਦ, ਚਾਰ ਪਸੰਦ ਆ।
ਕਲਰ ਉਹ ਦਿਖਾਓ, ਦੂਜਾ ਕਲਰ ਹੈ ਨਹੀਂ ਉਹ ਜਿਹਾ।
ਉਹ ਵੀ ਹੋ ਜੂ ਖਾਲੀ, ਕੋਈ ਚੱਕਰ ਨਹੀਂ ਹੈ ਦੇਖੋ।
ਇਹ ਤਾਂ ਬੈਗ ਬੜਾ ਏ, ਲੰਬਾਈ ਤਾਂ ਦੇਖ ਲਓ ਬੈਗ ਦੀ ਲੰਬਾਈ।
ਨਹੀਂ,
ਵੀਹ ਰੁਪਏ, ਤੀਹ ਰੁਪਏ ਦਾ
ਹਾਂ, ਲੰਬਾਈ ਹੈ।
ਲੰਬਾਈ ਜ਼ਿਆਦਾ ਬੜਾ, ਇਹ ਤਾਂ ਲੰਬਾਈ ਘੱਟ
ਨਹੀਂ ਗੱਡੀਆਂ
ਸਕੂਲ ਵਾਸਤੇ ਚਾਹੀਦਾ, ਬੱਚੇ
ਬੜੀ ਆ।
ਸਾਈਜ਼ ਛੋਟਾ ਬੜਾ
ਵਾਸਤੇ ਯਾਰ।
ਸਕੂਲ ਵਾਸਤੇ ਚਾਹੀਦਾ।
ਸਕੂਲ ਵਾਲਾ,
ਇਹ ਕੱਪੜਿਆਂ ਵਾਲਾ ਕੱਢ ਕੇ ਦੇਤਾ ਉਹਨਾਂ ਨੇ।
ਸਕੂਲ ਵਾਲਾ ਬੈਗ ਚਾਹੀਦਾ।
ਜੋ ਮਰਜ਼ੀ ਪਾਓ ਤੁਸੀਂ, ਜਰਾਬਾਂ ਪਾਓ ਦੋ ਕੱਪ।
ਨਹੀਂ, ਜ਼ਿਆਦਾ ਬੜਾ ਹੈ।
ਹਾਂ, ਬੜੇ ਨੇ ਫਿਰ ਇਹ। ਆ ਦਿਖਾ ਬੇਟੇ ਬਾਹਰ ਦੇ ਸਕੂਲ ਬੈਗ।
ਹਾਂ, ਸਕੂਲ
ਹੂੰ ਆਹ ਇਸ ਸਕੂਲ ਦਾ।
ਸੌ ਕਲਰ ਵੀ ਹੈ ਨਾ ਇਹ।
ਲੋ ਜੀ, ਕੱਲ ਖਾ ਤੋਂ ਵੱਡਾ ਖਾਂਦਾ।
ਆਹ ਕਲਰ
ਹਰੀਓਮ ਜੀ, ਇੱਕ ਪੋਚਾ ਦਿਓ ਬਾਹਰ ਤੇ, ਤੀਹ ਰੁਪਏ ਵਾਲਾ ਇਹਨਾਂ ਨੂੰ।
ਆਹ ਕਲਰ ਠੀਕ ਆ ਹਲੇ, ਰੈੱਡ ਜਿਹਾ।
ਓਕੇ ਲੋ ਜੀ ਆਪ।
ਇਹ ਭਾਈ ਸਾਹਿਬ।
ਲਓ ਜੀ, ਟੋਸਟ ਮਸ਼ੀਨ ਦੀ ਉਹ ਸ਼ੁਰੂ ਹੋ ਗਈ ਟੈਸਟਿੰਗ। ਉਹ ਲਾਤਾ ਭੈਣ ਵਿੱਚ ਕੁਛ ਉਹਦੇ।
ਹਾਂਜੀ, ਦੋ ਲਾ ਦੇ।
ਓਕੇ, ਉਹ ਅੱਜ ਭੈਣ ਸਾਡੀ ਕਹਿੰਦੀ ਵੀ ਤੁਹਾਨੂੰ ਵੀਰਿਆਂ ਨੂੰ ਆਪਣਿਆਂ ਨੂੰ ਇਹਨਾਂ ਦਾ ਉਦਘਾਟਨ ਕਰਕੇ ਕੁਛ ਨਾ ਕੁਛ ਖਿਲਾਉਣਾ।
ਹਲਦੀ ਹਲਦੀ ਘੋਲ।
ਲਿਆ ਤਾਂ ਲਿਆ ਤਾਂ ਵਿੱਕੀ ਜਾ ਕੇ ਹੈਂ।
ਹਾਂਜੀ, ਬ੍ਰੈਡ ਲੈ।
ਓਕੇ, ਚਾਹ ਵੀ ਗਈ ਬਣ ਤੇ ਚਾਹ ਉਬਲ ਗਈ ਥੋੜ੍ਹੀ ਜਿਹੀ ਹਨਾ।
ਭਾਬੀ ਭਾਂਡੇ ਮਾਂਜਣ ਲੱਗੇ।
ਭਾਬੀ ਮੰਨਣ ਲੱਗ ਗਈ ਭਾਂਡੇ। ਇਹਦਾ ਗੱਲ ਠੀਕ ਹੈ, ਇਹ ਤਾਂ ਮੈਨੂੰ ਪਤਾ ਹੀ ਹੈ, ਇਹਦੇ ਹਾਲਾਤਾਂ ਦਾ ਤਾਂ ਮੈਨੂੰ ਪਤਾ ਸਾਰਾ ਕੁਛ। ਇਹ ਤਾਂ ਮੈਂ ਪਹਿਲਾਂ ਐਕਸਪੈਕਟ ਕਰ ਲੈਂਦਾ ਵੀ ਜਦੋਂ ਕੰਮ ਕਰਨ ਬੰਦਾ ਚੱਲਿਆ ਤਾਂ ਕਿੰਨਾ ਕੁ ਵਧੀਆ ਕੰਮ ਹੋਣਾ। ਹਾਂ, ਬੋਲਦੀ ਨਹੀਂ ਕੁਛ।
ਮੈਂ ਕਿਆ ਬੋਲਣਾ ਸਵੇਰੇ ਸਵੇਰੇ।
ਅੱਛਾ, ਵੀ ਕੱਲ੍ਹ ਮੂਡ ਖਰਾਬ ਕਰਨਾ ਹੈ, ਦੂਏ ਦੇ ਕਰ ਦੇਣਾ ਖਰਾਬ ਮੂਡ ਬਸ, ਹਨਾ।
એનર્ਜੀ ਤੁਹਾਡਾ ਮੂਡ ਤਾਂ ਖਰਾਬ ਹੈ।
ਨਹੀਂ, ਮੈਂ ਦਿਖਾਉਣਾ ਚਾਹੁੰਦਾ ਵੀ ਇਹ ਸਾਡੀ ਰਸੋਈ ਹੈ ਜੀ, ਚੈੱਕ ਕਰੋ ਜੀ, ਬਹੁਤ ਵਧੀਆ ਰਸੋਈ ਹੈ ਸਾਡੀ।
ਸੰਦੀਪ,
ਹੂੰ ਬੜੀ ਗੱਲ ਕੁਛ।
ਕਿਆ ਹੋ ਗਿਆ
ਹਾਂਜੀ ਹਾਂਜੀ,
ਰਸੋਈ ਦਿਖਾਉਂਦੇ ਆ ਆਪਣੀ।
ਹੈ?
ਕਹਿੰਦੇ ਮੈਂ ਰਸੋਈ ਦਿਖਾਉਂਦਾ ਇਹਨਾਂ ਦੀ, ਇਹਨਾਂ ਦੇ ਹਾਲਾਤ ਦੇਖ ਲਓ।
ਆ ਦੇਖਿਓ ਮਾੜਾ ਜਿਹਾ।
ਕਹਿੰਦੇ
ਆ ਲਾ ਆਖੋ ਕਹਿ ਦੂਗਾ ਵੀ ਇਹ ਵੀ ਇਹ ਵੀ ਇਹ ਇਹ ਕੁਛ ਗੱਲਬਾਤ ਹੈਗੀ ਹੈ ਕੋਈ।
ਕਹਿੰਦੇ ਇਹਨਾਂ ਦੀ ਰਸੋਈ ਦੇਖ ਲਓ ਹਾਲਾਤ।
ਆ ਲੈ ਦੇਖਿਓ ਮਾੜਾ ਜਿਹਾ।
ਸੰਦੀਪ ਕੱਟੀ ਹੈ ਨਾ, ਕੱਦ ਫਿਰ
ਆ ਸੰਦੀਪ ਦਾ ਮੂੰਹ ਦੇਖ ਲਓ। ਲੋ ਓਏ ਬੱਲੇ ਬੱਲੇ, ਕੱਲ ਇਹ ਕੱਲ ਵਾਲੀ ਵੀਡੀਓ ਗੱਲ ਜੁੜੀ ਹੋਈ ਹੈ ਜਿਹੜੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਹੁਣ ਗੱਲ ਸੁਣੋ ਜੀ।
ਹਾਂ,
ਆਹ ਕੱਟ ਦੇ ਸੰਦੀਪ,
ਵੈਸੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਆਹ ਟੋਟੇ ਕਰਦੇ
ਕੱਲ
ਕੀ ਫਤਿਹ।
ਸੰਦੀਪ।
ਵੈਸੇ ਵੈਸੇ ਫਿਰ ਚਿਮਨੀ ਤਾਂ ਖੜ
ਦੂਆ ਦਿਨ ਚੜ ਗਿਆ ਜੀ ਸਾਡਾ, ਦੂਆ ਦਿਨ। ਹਾਂ, ਇਹ ਚਿਮਨੀ ਦਾ ਹਾਲਾਤ
ਹਾਲੇ
ਗਈ
ਦੇਖੋ ਜੀ,
ਤੱਕ
ਜੀ।
ਗੱਲ ਇਹ ਚਿਮਨੀ ਦੇ ਹਾਲਾਤ ਖਰਾਬ ਕਰਤੇ ਇਹਨਾਂ ਨੇ।
ਚੱਲਦੀ ਨਹੀਂ। ਇਹ ਸੰਦੀਪ, ਆਹ ਦਿਖਾਓ, ਆਹ ਦਿਖਾਓ, ਇਹਨੂੰ ਮਹੀਨਾ ਹੋ ਗਿਆ।
ਆਹ ਦੇਖੋ ਜੀ, ਇਹਨਾਂ ਦੇ ਹਾਲਾਤ ਦੇਖੋ ਜੀ।
ਸੁਣੋ, ਦੇਖੋ ਜੀ, ਚਿਮਨੀ ਇਹਨਾਂ ਨੇ ਖਰਾਬ ਕਰਤੀ।
ਅੱਛਾ,
ਇੱਥੇ ਤਾਰਾਂ ਘਸੋ ਘਸੋ ਕੇ ਉਹ ਤਾਰਾਂ ਥੱਲੇ ਟੰਗਤੀਆਂ।
ਹਾਂਜੀ,
ਪਾਪਾ ਦੀ ਵੀ ਗਾਲਾਂ ਕੱਢਦੇ ਆ, ਕਹਿੰਦੇ ਹਾਲੇ ਤੱਕ ਠੀਕ ਨਹੀਂ ਕਰ
ਬਾਈ ਮੈਂ
ਆਹ ਟੂਟੀਆਂ ਖੋਲ ਖੋਲ ਕੇ ਜੀ ਅਸੀਂ ਹੋਰ ਪਾਸੇ ਲਾਈ ਜਾਂਦੇ ਹਾਂ।
ਸਕਦੇ।
ਇਹਨਾਂ ਦੇਖੋ, ਰੋਜ਼ ਰੋਜ਼ ਸੁਣੋ ਜੀ ਗੱਲ, ਇਹ ਟੂਟੀਆਂ ਨੇ ਇੰਨੀ ਕੁੱਤੇ ਹਾਣੀ ਕਰਦੀਆਂ, ਇਹ
ਹਾਂ,
ਭਾਂਡੇ ਕਰਦੇ ਤੁਸੀਂ।
ਤੀਏ ਦਿਨ ਖਰਾਬ।
ਭਾਂਡੇ ਨਾ ਕਰਿਆ ਕਰੋ, ਪਲਾਸਟਿਕ ਦੇ ਲਿਆਓ, ਉਹਦੇ ਚ ਖਾ ਲਿਆ ਕਰੋ।
ਵਾਹਿਗੁਰੂ।
ਅਸੀਂ ਕੁੱਤੇ ਹਾਣੀ ਕਰਨੀ ਬੰਦ।
ਹਾਂ।
ਵੈਸੇ ਧਰਤਾ
ਹੂੰ ਬਣਿਆ ਕੁਛ।
ਦੋ ਧਰਤੇ
ਹੈ।
ਆਈ ਖੁਸ਼ਬੂ, ਆਈ ਖੁਸ਼ਬੂ।
ਆ ਲਓ।
ਬਣ ਗਏ
ਹੋਰ
ਹੈਂ, ਬਣ ਗਏ।
ਡਰਾਈ।
ਡਰਾਈ ਹੈ, ਉਹਨੇ ਪਹਿਲੇ ਹੀ ਕਿਹਾ ਤਾ ਵੀ ਤੇਲ ਨਾ ਲਾਇਓ ਉਹਨੂੰ।
ਤੇਲ ਨਹੀਂ ਲਾਉਣਾ, ਤੇਲ ਤਾਂ ਲਾਈ ਦੇ ਨਹੀਂ ਹੁੰਦਾ ਇਹਨਾਂ ਨੂੰ।
ਇਹ ਸੁਖਵੀਰ, ਇਹ ਸੁਖਵੀਰ, ਐਂ ਨਾ ਕਰ।
ਖਾਓ
ਇਹ
ਸੁਖਵੀਰ
ਖਾਓ ਖਾਓ, ਮੂੰਹ ਅੰਦਰ ਕਰਕੇ ਖਾਓ।
ਇਹ ਇਹ ਲੈ ਰੋਂਡੀ ਹੈ ਔਰੇ। ਚੱਲ ਐ ਕਿ ਮੈਂ ਕਾਹਤੇ ਪਿੱਛੇ ਰਹਾ। ਆ ਦੇਖੀਏ, ਮੈਨੂੰ ਪਤਾ ਤੇਰਾ ਤਾਂ, ਉਹ ਮੈਨੂੰ ਤੇਰਾ ਪਤਾ, ਤੇਰਾ ਮੂੰਹ ਸਾਰਾ ਦੱਸਦਾ ਤਾ।
ਨਾ ਤੁਸੀਂ ਲੈ ਲਓ ਪਹਿਲਾਂ। ਨਾ ਲੈ ਲਓ। ਚਲ ਕੋਈ ਸਤਿ ਸ੍ਰੀ ਅਕਾਲ ਜੀ।
ਖਾ ਲਾ ਹੁਣ ਤੂੰ। ਹਾਂ,
ਕਿਆ ਬਾਤ ਹੈ, ਉਹ ਵੀ ਘਰ ਦੀ ਮਲਾਈ ਚ।
ਓਹ ਓ ਵਾਹ ਜੀ ਵਾਹ, ਕਾਹਨੂੰ ਕਹਿੰਦੇ ਤਸੱਲੀਆਂ ਹੀ ਹੋ ਗਈਆਂ।
ਮਿਰਚ ਦੀਆਂ ਵੀ ਤਸੱਲੀਆਂ ਹੀ ਆ।
ਮਿਰਚ ਵਾਲੀ ਤਸੱਲੀਆਂ ਵੀ ਆ।
ਹਾਂ, ਫਿਰ ਵੀਰੇ ਖਾਣਗੇ।
ਉਹ ਲੁੱਕ ਕੇ ਖਾਂਦੀ ਆ, ਦੇਖੋ ਇੱਧਰ।
ਹਾਂ। ਗਰਮ ਲੱਗਦਾ ਹੋਣਾ। ਹਾਂ,
ਜਿਵੇਂ ਨਾ ਉਹ ਸਪਰਿੰਗ ਰੋਲ ਪਾਇਆ ਵਾ, ਯਾਦ ਤੁਹਾਨੂੰ ਵਿਆਹ ਦੇ ਵਿੱਚ?
ਨਹੀਂ, ਇਹ ਤਾਂ ਐਂ ਕਹਿੰਦੇ ਵੀ ਕਿਸੇ ਨੂੰ ਦਿਖ ਨਾ ਜਾਵੇ ਵਿੱਚ ਜਿਹੜੀਆਂ ਮਤਲਬ ਉਹ ਕਿਆ ਕਹਿੰਦੇ ਚਿਕਨ ਪਾਇਆ ਹੋਇਆ ਵਿੱਚ ਹੈ।
ਲੈ।
ਲਾ ਫਰੂਟ ਉਹ ਸਬਜ਼ੀਆਂ।
ਹਾਂ, ਫਿਰ ਤਾਂ ਹੀ ਲੁੱਕ ਕੇ ਖਾਂਦੀ ਫਿਰ ਤੂੰ, ਫਿਰ ਸਾਹਮਣੇ ਕਾਹਦੇ ਨਹੀਂ ਖਾਂਦੀ? ਮਤਲਬ ਤੇਰੇ ਕਹਿਣ ਦਾ ਮਤਲਬ ਕਿਆ, ਤੂੰ ਲੁੱਕ ਕੇ ਤਾਂ ਤਾਂ ਖਾਂਦੀ ਵੀ ਚਿਕਨ ਪਾਇਆ ਪਿਆ ਨਾ ਦੇਖ ਜਾਵੇ ਕਿਸੇ ਨੂੰ ਵਿੱਚ।
ਹਾਂ ਤੁਸੀਂ
ਨਹੀਂ ਜੀ,
ਪਿਆ ਹੀ ਨਹੀਂ। ਆਹ ਦੇਖ ਲਓ ਕਿਆ ਚੀਜ਼ ਹੈ। ਉਹ ਤਾਂ ਮੈਨੂੰ ਪਤਾ ਹੈ ਵੀ ਕਿਆ ਕਿਆ ਆਈਟਮ ਹੈ, ਪਰ ਬਟ ਲੁਕਣ ਦਾ ਕਾਰਨ ਕਿਆ ਹੈ ਉਹ ਪਤਾ ਤਾਂ ਲੱਗੇ ਨਾ।
ਵੈਜ
ਹੈਂ, ਦੇਖਣੇ ਦੇਖਣੇ ਵਾਲੇ ਤਾਂ, ਵਾਚ ਕਰਨੇ ਵਾਲੇ ਤਾਂ
ਮੇਰੇ ਦਿਲ ਲੈ ਪਿਆ।
ਭੈਣੇ ਇੱਕ ਗੱਲ ਆ, ਚੀਜ਼ ਤਾਂ ਬਹੁਤ ਵਧੀਆ, ਪਰ ਮੇਰੀ ਜਾਨ ਨੂੰ ਬਹੁਤ ਖਤਰਾ ਵਾ।
ਕਹਿਣਗੇ ਨਾ ਇਹ ਗੱਲ ਨੂੰ। ਹਾਂ ਹਾਂ, ਪਰ ਥੋੜ੍ਹਾ ਕਿਹੜੀ ਗੱਲ ਦਾ ਖਤਰਾ ਬਹੁਤ ਜਾਣ ਦਿਆ ਕਰ।
ਤੁਹਾਨੂੰ ਨਹੀਂ ਪਤਾ, ਸੁਖਵੀਰ ਨਾ ਬ੍ਰੈਡ ਕਮਰੇ ਚੋਂ ਮੁੱਕਰ ਗਈ ਫਰਿੱਜ ਚੋਂ।
ਹਾਂ, ਅੱਛਾ,
ਇਹ ਬਣਾ ਦੇ ਦੇਖੀ, ਅੱਜ ਨਾ ਦਾਲ ਹੋਰ ਤਰ੍ਹਾਂ ਦੀ ਲੱਗਦੀ ਆ, ਇਹ ਬਣਾ ਦੇ ਦੇਖੀ, ਕਰਨ ਦਾ ਜੀ ਕਰਦਾ।
ਇਹ ਤਾਂ ਗੱਲ ਹੈਗੀ, ਫਿਰ ਨਿਆਣਿਆਂ ਤਾਂ ਬਣਾਉਣਾ ਹੀ ਹੈ।
ਆ ਕੱਟ ਲੈ ਕਰ ਦੇਣਾ ਇਹਨਾਂ ਨੂੰ।
ਸ਼ੱਕ ਕੱਟ ਫੜੇ ਫੜ ਲਿਆ, ਚਾਹ ਪਾਓ, ਮੈਂ ਕਰਦਾ ਹੁਣ ਵੀਡੀਓ ਸ਼ੁਰੂ।
ਸਭ ਤੋਂ ਵਧੀਆ ਭੈਣ ਦਾ ਬਹੁਤ ਬਹੁਤ thank you
ਹੱਥ ਧੋ ਲਵਾਂ ਮੈਂ।
ਮੈਂ ਜ- ਇਹ ਜਾ- ਪੀਜ਼ੇ ਪੂ- ਜਿਹੜੇ ਮੈਗੀ ਮੁੱਗੇ ਖਾਂਦੇ ਜਵਾਕ ਛੱਡਣਗੇ, ਆਹ ਚੀਜ਼ ਖਾਣਗੇ ਵਧੀਆ।
ਵਿੱਕੀ ਨੇ ਬਣਾਏ।
ਹਾਂ, ਨੈਚੁਰਲਿਟੀ, ਹਾਂ ਇਹ ਗੱਲ ਹੈ,
ਇਹਦੇ ਵਿੱਚ ਨਾਲੇ ਸਾਰੀ ਸਬਜ਼ੀਆਂ ਨੇ। ਕਰਨ ਨੂੰ ਵੀ ਦੋ।
ਠੀਕ ਹੈ। ਲਓ ਬਈ, ਚਲੋ ਜੀ, ਹੁਣ ਅਸੀਂ ਇੱਦਾਂ ਕਰਦੇ ਹਾਂ ਜੀ, ਅਗਲੇ ਬਲੌਗ ਦੇ ਵਿੱਚ ਮਿਲਦੇ ਹਾਂ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਬਾਕੀ ਬਹੁਤ ਸਵਾਦ ਆ।
ਹੈਂ, ਸੱਚੀ ਸਵਾਦ ਹੈ।
ਹਮ।
ਬੀਜੀ ਬਾਜ਼ਾਰ ਦੇ ਫੇਲ ਆ, ਬਾਜ਼ਾਰ ਵਾਲੇ,
ਲਿਆਓ ਚਾਹ ਚੂਹ ਪਾ ਕੇ ਲੈ ਕੇ ਆਓ। ਕੌਣ ਫੇਲ ਆ? ਅੱਛਾ,
ਘਰ ਵਾਲੀ ਚੀਜ਼ ਵਧੀਆ।
ਉਹ ਮਿਊਨੀ ਮੂਨੀ ਨਾ ਪਾਵੇ, ਉਹ ਤਾਂ ਪਤਾ ਨਹੀਂ ਕਾਹਦੀ ਬਣੀ ਹੁੰਦੀ ਹੈ, ਆਪਣੇ ਅ, ਘਰ ਦੀ ਮਲਾਈ ਪਾਵੇ, ਵਧੀਆ ਸਾਰਿਆਂ ਨਾਲੋਂ ਬੈਸਟ।
ਵੀਰ ਅੱਜ ਤੋਂ ਬਾਅਦ
ਹੂੰ
ਇਹਦੇ ਇਹਦੇ ਵਿੱਚ ਸੰਦੀਪ ਉਹ ਵੀ ਪੈ ਜਾਂਦੀ ਹੈ, ਸੂਜੀ ਵੀ ਪੈ ਜਾਂਦੀ ਹੈ।
ਚਾਹ ਚ ਮਲਾਈ ਨਹੀਂ ਪਾਉਂਦਾ। ਹਾਂਜੀ, ਇਹ ਆਪਾਂ ਨਾ ਬੇਸਣ ਦਾ ਉਹ ਬਣਾਵਾਂਗੇ।
ਹਾਂ ਦੇ ਚੀਲਾ ਉਹ ਵੀ ਬਣ
ਉਹ ਦੀਦੀ ਕਹਿੰਦੀ ਐਂ ਹੀ ਪਾ ਦੋ ਬੇਸਣ ਕੜਛੀ ਨਾ, ਉਹ ਆਪਣੇ ਆਪੇ ਬਣ ਜਾਣਾ ਇਹ ਚ।
ਹੂੰ
ਬੇਸਨ ਦੇ ਵਿੱਚ ਪ- ਆਹ ਟਮਾਟਰ ਇੱਕ ਸਾਰੀ ਚੀਜ਼ਾਂ ਪਾ ਕੇ, ਬੇਸਨ ਪਾ ਕੇ ਘੋਲ ਪਾ ਦੋ, ਉਹ ਬੰਦ ਕਰ ਦੋ, ਉਹ ਬਣ ਜਾਂਦਾ ਇੱਕ ਨਹੀਂ।
ਉਹ ਵੀ ਟਰਾਈ ਕਰੀ, ਇਹਨੂੰ ਨਾਲੇ ਲੈ ਜਿਓ ਹੁਣ ਤੁਸੀਂ ਜਿੱਥੇ ਜਾਣਾ।
ਜਿਵੇਂ ਨਾ ਤੁਹਾਨੂੰ ਹੁਣ ਜਿਵੇਂ ਸ਼ੂਗਰ ਕਹਿੰਦੇ ਸਵੇਰੇ ਸਵੇਰੇ ਬੇਸਣ ਦਾ ਉਹ ਦੇਣਾ ਚਾਹੀਦਾ, ਫਿਰ ਵੀਰ ਜੀ ਨੂੰ ਬਣਾ ਕੇ ਦਿਆ ਕਰਾਂਗੇ।
ਹਾਂ ਹਾਂ, ਮੈਨੂੰ ਇਹ ਲੈ ਦੇ ਦੂੰਗੀ, ਬਣਾ ਕੇ ਦੇ ਦੂੰਗੀ।
ਉਹ ਸਾਰੇ ਇਹਨੂੰ ਚੰਗਾ ਵੈਸੇ ਬੇਸਨ ਬੇਸਨ ਦੇ ਚੀਲੇ ਸਾਰੇ ਕਰਦੇ।
ਇਹਨੂੰ ਕਦੇ ਫਿਕਰ ਨਹੀਂ ਹੁੰਦਾ ਮੇਰੇ ਉਹਦੇ ਸ਼ੂਗਰ ਦਾ ਵੀ ਹੈਗਾ ਕਿ ਨਹੀਂ ਹੈਗਾ।
ਮੈਂ ਨਾ ਖਾਣ ਨੂੰ ਫੇਰ
ਹਾਂ, ਮੈਨੂੰ ਖਾਣੇ ਦੇ ਬਥੇਰੇ ਰੋਕੀ ਜਾਣਾ, ਕੋਈ ਖਾਣ ਨੂੰ ਵੀ ਦੇ ਕਹਿ ਜੇ ਸ਼ੂਗਰ ਨਹੀਂ, ਆਹ ਖਾ ਆਹ ਖਾ, ਉਹ ਨਹੀਂ।
ਜੈਸਮੀਨ ਨੂੰ ਬਾਤ ਕਰੋ ਤੁਸੀਂ ਚੀਲੇ ਵਾਸਤੇ।
ਜਸ ਮੇਰੀ ਵੀਡੀਓ ਪਾਓ।
ਨਹੀਂ, ਇਹਦੇ ਵਿੱਚ ਕਹਿੰਦੇ ਬਣ ਜਾਂਦਾ ਚੀਲਾ ਉਹ, ਮੈਂ ਉਹ ਕਹਿੰਦੀ ਵੀ ਉਹ ਬਣਾ ਕੇ ਖਾ ਦਿਆ ਕਰਾਂਗੇ ਬਾਈ।
ਮੈਂ ਸਮਝ ਗਈ, ਉਹ ਵਿਚਾਰੀ ਰੋਜ਼ ਚੀਲੇ ਹੀ ਬਣਾਉਂਦੀ ਹੁਣ।
ਉਹ ਬਾਬਾ ਜੀ ਭੋਗ ਲਾਇਆ ਨਹੀਂ, ਆਪਾਂ ਨੇ ਲਾ ਲਿਆ।
ਚਲੋ ਕੋਈ ਨਹੀਂ, ਬਾਬੇ ਵੀ ਸਾਡੇ ਹੀ ਹੈ।
ਮੈਂ ਥੋੜਾ ਜਿਹਾ ਰੱਜ ਦੇਖ ਵੀਰੇ।
ਆ ਵਿੱਕੀ ਵੀ ਕਰੀ ਫਿਰਦਾ ਕੁਛ, ਇਹ ਵੀ ਮੈਨੂੰ ਬਣਾਉਣ ਨੂੰ ਫਿਰਦਾ ਲੱਗਦਾ ਕੁਛ।
ਕੀ ਬਣਾਉਣ ਲੱਗੇ ਹੋ?
ਮੈਂ ਮੈਂ ਤੜਕਣੀ ਲੱਭ ਕੇ ਲਿਆ, ਤੜਕਣੀ ਗਈ ਹੋਈ ਸੀ ਕਿਤੇ, ਮੈਂ ਸੇਵਾ ਕਰਕੇ ਆਇਆ।
ਅੱਛਾ ਅੱਛਾ, ਬਾਬੇ ਨੇ ਸੇਵਾ ਕਰਕੇ ਆਇਆ।
ਹਾਂ, ਸਾਜਰੇ ਸਾਜਰੇ ਨਾਮ ਜਪ ਕੇ ਆਇਆ ਵੀ ਭਾਈ ਆਹ ਚੀਜ਼ਾਂ ਦੇ
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਜ਼ਰੂਰੀ ਹੈ।
ਚੱਕੋ, ਇਹ 'ਚ ਰੱਖ ਕੇ ਖਾਓ, ਘਰਾਂ ਡਿੱਗਣਗੇ ਫਿਰ।
ਗਰਮੇ ਗਰਮ। ਪਲੇਟ ਯਾਰ, ਪਲੇਟ ਤਾਂ ਕੋਈ ਦੇ ਦੇ ਮੈਨੂੰ ਚੱਜ ਦੀ, ਉਹ ਪਈ ਹੈ।
ਤੁਸੀਂ ਨਾ ਆਟੇ ਵਾਲੇ ਬ੍ਰੈਡ ਨਹੀਂ ਲੈ ਕੇ ਆਏ।
ਆਟੇ ਸ਼ੂਗਰ ਕਾ ਤੂੰ ਮਿਲ ਗਏ, ਉਹ ਪਈ ਹੈ ਭੈਣ ਪਲੇਟ ਦੂਈ। ਹਾਂ, ਵੈਰੀ ਗੁੱਡ। ਹੁਣ ਬਣੂਗੀ ਗੱਲ ਬਾਤ।
ਆ ਗਰਮ ਲੈਣਾ, ਗਰਮ ਲੈ ਲਓ।
ਨਾ ਨਾ, ਜ਼ਿਆਦਾ ਗਰਮ ਮੂੰਹ ਜਾੜ ਲਓ।
ਇਹ ਨਾਲ ਦੀ ਨਾਲ ਖਾ ਲਓ, ਫਿਰ ਇਹ ਢਿੱਲੇ ਜਿਹੇ ਹੋ ਜਾਂਦੇ ਨੇ।
ਲੈ ਫਿਰ ਆਹੀ ਦੇ ਦੇ ਮੈਨੂੰ ਚੱਲ।
ਵੀਰ ਜੀ ਨੂੰ ਵੀ ਦੇਵਾਂ?
ਚਲੋ ਮੈਂ ਬਾਹਰ ਬੈਠਦਾ, ਮਿਲਦੇ ਜੀ ਕਿਸੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਹੂੰ।